ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 109ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਹੈ ਜੀ ਬਸੰਤ ਪੰਚਮੀ ਤੇ ਬਸੰਤ ਪੰਚਮੀ ਤੇ ਅਸੀਂ ਬਸੰਤੀ ਰੰਗ ਦਾ ਦੁਮਾਲਾ ਸਾਹਿਬ ਤੁਹਾਨੂੰ ਸਜਾ ਕੇ ਦਿਖਾਵਾਂਗੇ। ਇਹ ਦੁਮਾਲਾ ਸਾਹਿਬ ਖਾਸ ਬੀਬੀਆਂ ਲਈ ਹੋਵੇਗਾ ਕਿਉਂਕਿ ਇਹ ਸਾਈਜ਼ ਦੇ ਵਿੱਚ ਥੋੜਾ ਛੋਟਾ ਸਜਾ ਕੇ ਦਿਖਾਇਆ ਮੈਂ। ਪਹਿਲਾਂ ਦੁਮਾਲਾ ਸਾਹਿਬ ਜਿਹੜੀ ਮੈਂ ਵੀਡੀਓ ਪੋਸਟ ਕੀਤੀ ਸੀ ਉਹ ਵੱਡਾ ਸੀਗਾ ਦੁਮਾਲਾ ਸਾਹਿਬ ਤੇ ਉਹਦੇ ਲੜ ਵੀ ਜ਼ਿਆਦਾ ਮੋਟੇ ਸੀਗੇ ਕਿਉਂਕਿ ਉਹ ਹੈਵੀ ਕੱਪੜੇ ਦੇ ਵਿੱਚ ਸਜਾ ਕੇ ਦਿਖਾਇਆ ਸੀਗਾ ਮੈਂ। ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ ਬਸੰਤ ਪੰਚਮੀ ਦੀਆਂ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਜੀ ਆਪਣੇ YouTube channel Navdeep Singh Ludhianvi ਉੱਤੇ। ਪੂਰੀ ਲੰਬਾਈ ਦੁਮਾਲਾ ਸਾਹਿਬ ਦੀ 16 ਮੀਟਰ ਹੋਵੇਗੀ, ਜਿਹਦੇ ਵਿੱਚੋਂ 10 ਮੀਟਰ ਦਾ ਇਹ ਦੁਮਾਲਾ ਸਾਹਿਬ ਹੋਵੇਗਾ F74 ਕੱਪੜੇ ਦੇ ਵਿੱਚ ਤੇ ਨੀਲੇ ਰੰਗ ਦਾ ਬੁੰਗਾ ਸਾਹਿਬ ਹੋਵੇਗਾ 6 ਮੀਟਰ ਫੁੱਲ ਵੈਲ ਕੱਪੜੇ ਦੇ ਵਿੱਚ। ਇਸ ਲਈ ਮੇਰੇ ਵੀਰੋ ਵੀਡੀਓ ਨੂੰ ਸਕਿਪ ਨਾ ਕਰਿਓ, ਹਰ ਇੱਕ ਚੀਜ਼ ਦੀ ਪੂਰੀ ਜਾਣਕਾਰੀ ਦਿੱਤੀ ਜਾਵੇਗੀ ਤੁਹਾਨੂੰ ਸਟੈਪ ਬਾਏ ਸਟੈਪ। ਤੇ ਹੁਣ ਤੱਕ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਸਭ ਤੋਂ ਪਹਿਲਾਂ ਅਸੀਂ ਦੁਮਾਲਾ ਸਾਹਿਬ ਨੂੰ ਖੋਲ੍ਹ ਲਵਾਂਗੇ। ਦੇਖ ਸਕਦੇ ਹੋ ਸੰਪੂਰਨ ਦੁਮਾਲਾ ਸਾਹਿਬ ਆ। ਇਹਨੂੰ ਅਸੀਂ ਦੋਨਾਂ ਹਿੱਸਿਆਂ ਤੋਂ ਚੰਗੀ ਤਰ੍ਹਾਂ ਪਾਣੀ ਨਾਲ ਗਿੱਲਾ ਕਰ ਲਾਂਗੇ। ਗਿੱਲਾ ਕਰਨ ਦਾ ਇਹ ਫਾਇਦਾ ਹੋਏਗਾ ਦੁਮਾਲਾ ਸਾਹਿਬ ਆਪਣੀ ਜਗ੍ਹਾ ਤੇ ਟਿਕਿਆ ਰਹੇਗਾ ਤੇ ਬੰਨ੍ਹਣ ਦੇ ਵਿੱਚ ਤੁਹਾਨੂੰ ਆਸਾਨੀ ਹੋਵੇਗੀ। ਜਦੋਂ ਵੀ ਤੁਸੀਂ ਦੁਮਾਲਾ ਸਾਹਿਬ ਨੂੰ ਧੋ ਕੇ ਦੁਬਾਰਾ ਸਜਾਉਂਦੇ ਹੋ ਥੋੜ੍ਹਾ ਜਿਹਾ ਗਿੱਲਾ ਕਰ ਲਿਆ ਕਰੋ, ਇਹ ਨਾਲ ਕੱਪੜਾ ਆਸਾਨੀ ਦੇ ਨਾਲ ਥੋੜ੍ਹਾ ਇਕੱਠਾ ਹੋ ਜਾਂਦਾ ਹੈ। ਵੈਸੇ ਤਾਂ ਦੋਨੋਂ ਹੀ ਕੱਪੜੇ ਅਸੀਂ ਹਲਕੇ ਯੂਜ਼ ਕਰ ਰਹੇ ਹਾਂ, ਜੇ ਅਸੀਂ ਭਾਰੇ ਕੱਪੜੇ ਯੂਜ਼ ਕਰੀਏ ਨਾ ਤਾਂ ਜ਼ਰੂਰੀ ਹੋ ਜਾਂਦਾ ਥੋੜ੍ਹਾ ਜਿਹਾ ਗਿੱਲਾ ਕਰਨਾ। ਪਰ ਜਦੋਂ ਵੀ ਦੁਮਾਲਾ ਸਾਹਿਬ ਤੁਸੀਂ ਸਾਈਜ਼ ਦੇ ਵਿੱਚ ਛੋਟਾ ਸਜਾਣਾ ਪਰ ਲੰਬਾ ਜ਼ਿਆਦਾ ਸਜਾਣਾ ਤਾਂ ਹਮੇਸ਼ਾ ਹਲਕੇ ਕੱਪੜੇ ਚੂਜ਼ ਕਰੋ। ਇਸ ਲਈ ਮੈਂ ਬੀਬੀਆਂ ਲਈ ਇਹ ਦੁਮਾਲਾ ਸਾਹਿਬ ਖਾਸ ਤੁਹਾਨੂੰ ਇਸ ਲਈ ਕਹਿ ਰਿਹਾ ਕਿਉਂਕਿ ਮੈਂ ਸਜਾ ਵੱਡਾ ਹੀ ਰਿਹਾ ਦੁਮਾਲਾ, ਪਰ ਸਾਈਜ਼ ਦੇ ਵਿੱਚ ਛੋਟਾ ਹੋਵੇਗਾ ਕਿਉਂਕਿ ਮੈਂ ਕੱਪੜੇ ਹਲਕੇ ਯੂਜ਼ ਕਰ ਰਿਹਾ ਹਾਂ। ਬੁੰਗਾ ਸਾਹਿਬ ਲਈ ਮੈਂ ਫੁੱਲ ਵੈਲ ਕੱਪੜਾ ਯੂਜ਼ ਕਰ ਰਿਹਾ ਕਿਉਂਕਿ ਮੇਰੇ ਕੋਲ ਹਲਕਾ ਕੱਪੜਾ ਫੁੱਲ ਵੈਲ ਦੇ ਵਿੱਚ ਬੁੰਗਾ ਸਾਹਿਬ ਲਈ ਇਹੀ ਸੀਗਾ ਨੀਲੇ ਰੰਗ ਦਾ। ਤੇ ਦੁਮਾਲਾ ਸਾਹਿਬ ਲਈ ਮੈਂ F74 ਕੱਪੜਾ ਯੂਜ਼ ਕਰ ਰਿਹਾ ਆ, ਇਹ ਹੈਗਾ 10 ਮੀਟਰ ਦਾ। ਦੇਖਣ ਨੂੰ ਇਹ ਇੰਨਾ ਵੱਡਾ ਨਹੀਂ ਲੱਗੇਗਾ, ਬਟ ਜਦੋਂ ਅਸੀਂ ਸਜਾਵਾਂਗੇ ਤੁਹਾਨੂੰ ਹੁਣ ਖੋਲ ਖੋਲ ਕੇ ਨਾਲ ਦੀ ਨਾਲ ਪੂਣੀ ਕਰ ਰਹੇ ਨਾ ਅਸੀਂ, ਤੁਸੀਂ ਵੀ ਇਸ ਤਰੀਕੇ ਨਾਲ ਖੋਲ ਕੇ ਪੂਣੀ ਕਰ ਲੈਣੀ ਹੈ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਇਹਦੀ ਐਗਜ਼ੈਕਟ ਲੰਬਾਈ 10 ਮੀਟਰ ਹੈਗੀ ਹੀ ਆ। ਦੁਮਾਲਾ ਸਾਹਿਬ ਦੀ ਇਸ ਤਰੀਕੇ ਨਾਲ ਤੁਸੀਂ ਪੂਣੀ ਕਰਨੀ ਸ਼ੁਰੂ ਕਰ ਦੇਣੀ ਹੈ। ਇਹਦਾ ਫਾਇਦਾ ਪਤਾ ਕੀ ਹੋਵੇਗਾ, ਤੁਹਾਡਾ ਦੁਮਾਲਾ ਸਾਹਿਬ ਹੋਰ ਥੋੜ੍ਹਾ ਇਕੱਠਾ ਹੋ ਜਾਵੇਗਾ ਅਤੇ ਸਿੱਧਾ ਸਿੱਧਾ ਹੀ ਰਹੇਗਾ। ਦੋਨਾਂ ਨੂੰ ਤੁਸੀਂ ਇਸੇ ਤਰੀਕੇ ਨਾਲ ਗਿੱਲਾ ਕਰਕੇ ਪੂਣੀ ਟਾਈਪ ਕਰਕੇ ਰੱਖ ਲੈਣਾ ਆ। ਸਿੱਧਾ ਦੁਮਾਲਾ ਸਾਹਿਬ ਆ, ਸੰਪੂਰਨ ਦੁਮਾਲਾ ਸਾਹਿਬ ਆ। ਇਸ ਲਈ ਮੇਰੇ ਵੀਰੋ ਕੋਈ ਵੀ ਜੇਕਰ ਤੁਹਾਨੂੰ ਕੋਈ ਚੀਜ਼ 'ਚ ਕਮੀ ਰਹਿ ਗਈ ਹੋਵੇ ਦੱਸਣ ਦੀ ਤਾਂ ਕਮੈਂਟ ਕਰ ਦਿਓ, ਬਟ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਕਲੀਅਰ ਕਰ ਦਿੱਤੀਆਂ ਹੋਈਆਂ। ਬਸ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਕਿਉਂਕਿ ਹਰ ਇੱਕ ਜਾਣਕਾਰੀ ਮੈਂ ਤੁਹਾਨੂੰ ਨਾਲ ਨਾਲ ਦੇਣੀ ਹੁੰਦੀ ਹੈ। ਕੋਈ ਵੀ ਚੀਜ਼ ਤੁਹਾਡੇ ਤੋਂ ਲੁਕੋਈ ਨਹੀਂ ਜਾਂਦੀ, ਨਾ ਹੀ ਕੋਈ ਚੀਜ਼ ਵਾਂਝੀ ਰੱਖੀ ਜਾਂਦੀ ਹੈ। ਵੀਡੀਓ ਨੂੰ ਪੂਰੀ ਦੇਖਿਆ ਕਰੋ ਜੇਕਰ ਚੀਜ਼ਾਂ ਤੁਸੀਂ ਸਮਝਣੀਆਂ ਨੇ। ਤੇ ਇਸੇ ਤਰੀਕੇ ਨਾਲ ਤੁਸੀਂ ਬੁੰਗਾ ਸਾਹਿਬ ਨੂੰ ਵੀ ਖੋਲ੍ਹ ਕੇ ਦੋਨਾਂ ਪਾਸੇ ਦੀ ਥੋੜ੍ਹਾ ਥੋੜ੍ਹਾ ਛਿੱਟਾ ਦੇ ਲੈਣਾ ਹੈ ਕਿਉਂਕਿ ਇਸ ਕੱਪੜੇ ਨੂੰ ਵੀ ਇੱਕ ਵਾਰ ਪਾਣੀ ਚੋਂ ਕੱਢਿਆ ਹੋਇਆ ਸੀਗਾ। ਥੋੜ੍ਹਾ ਜਿਹਾ ਪਾਣੀ ਚੋਂ ਕੱਢਣ ਨਾਲ ਨਾ ਕੱਪੜੇ ਚੋਂ ਵੱਟ ਨਿਕਲ ਜਾਂਦੇ ਹੁੰਦੇ ਸਾਰੇ, ਫਿਰ ਜ਼ਿਆਦਾ ਫੁੱਲਮਾ ਵੱਜਦਾ ਹੁੰਦਾ ਦੁਮਾਲਾ ਸਾਹਿਬ। ਤੇ ਜਦੋਂ ਅਸੀਂ ਥੋੜ੍ਹਾ ਗਿੱਲਾ ਕਰਕੇ ਇਕੱਠਾ ਕਰ ਲੈਂਦੇ ਹਾਂ ਨਾ, ਫਿਰ ਉਹਦੇ 'ਚ ਥੋੜ੍ਹੇ ਜਿਹੇ ਵੱਟ ਪੈ ਜਾਂਦੇ ਹੁੰਦੇ ਆ ਕਿਉਂਕਿ ਧੋਣਾ ਤਾਂ ਅਸੀਂ ਹੁੰਦਾ ਹੀ ਆ ਜੇਕਰ ਸਾਨੂੰ ਥੋੜ੍ਹਾ ਮੋਟਾ ਗੰਦਾ ਲੱਗੇ ਕੱਪੜਾ ਹੈ ਨਾ। ਤੇ ਉਸ ਤੋਂ ਬਾਅਦ 'ਚ ਤੁਸੀਂ ਚੰਗੀ ਤਰ੍ਹਾਂ ਗਿੱਲਾ ਕਰਕੇ ਇਹਨੂੰ ਇਕੱਠਾ ਕਰਕੇ ਇਸ ਤਰੀਕੇ ਨਾਲ ਪਾਣੀ ਰਚਾ ਲੈਣਾ ਆ। ਫਿਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਪੂਣੀ ਕਰਾਂਗੇ। ਤੇ ਇਹਦੀ ਵੀ ਪੂਣੀ ਸਹੀ ਤਰੀਕੇ ਨਾਲ ਕਰਨ ਲਈ ਇੱਕ ਸਾਈਡ ਤੋਂ ਇਹਨੂੰ ਖੋਲ੍ਹ ਲੈਣਾ ਹੈ। ਤੇ ਇਹਨੂੰ ਵੀ ਤੁਸੀਂ ਦੇਖ ਸਕਦੇ ਹੋ ਕਿ ਸੰਪੂਰਨ ਦੁਮਾਲਾ ਸਾਹਿਬ ਆ, ਇਹਦੀ ਇਸ ਤਰੀਕੇ ਨਾਲ ਦੋਹਰਾ ਕਰਕੇ ਨਾ ਇਕੱਠਾ ਕਰ ਲੈਣਾ ਹੱਥ ਦੇ ਵਿੱਚ।
ਫਿਰ ਇਹਨੂੰ ਨਾਲ ਦੀ ਨਾਲ ਇਕੱਠਾ ਕਰੀ ਜਾਵਾਂਗੇ, ਨਾਲ ਦੀ ਨਾਲ ਦੂਜੇ ਹੱਥ 'ਚ ਫੜੀ ਜਾਵਾਂਗੇ। ਇਹਦੇ ਨਾਲ ਤੁਹਾਡੀ ਪੂਣੀ ਬੜੇ ਵਧੀਆ ਤਰੀਕੇ ਨਾਲ ਹੋ ਜਾਵੇਗੀ ਤੇ ਇਹਦੇ ਵਿੱਚ ਵੀ ਵੱਟ ਚੰਗੀ ਤਰ੍ਹਾਂ ਪੈ ਜਾਣੇ ਨੇ। ਇਸੇ ਤਰੀਕੇ ਨਾਲ ਤੁਸੀਂ ਦੋਨਾਂ ਨੂੰ ਚੰਗੀ ਤਰ੍ਹਾਂ ਇਕੱਠਾ ਕਰ ਲੈਣਾ ਆ ਤੇ ਇਸ ਤੋਂ ਬਾਅਦ ਦੁਮਾਲਾ ਸਾਹਿਬ ਸਜਾਉਣਾ ਸ਼ੁਰੂ ਕਰਾਂਗੇ। ਅੱਜ ਦੀ ਵੀਡੀਓ 'ਚ ਤੁਹਾਨੂੰ ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਹੋਏਗੀ ਜਿਹੜੀ ਆਪਾਂ ਸਕਿੱਪ ਕਰਾਂਗੇ ਜਾਂ ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਹੋਏਗੀ ਜਿਹੜੀ ਤੁਹਾਡੇ ਕੋਲੋਂ ਅਸੀਂ ਲੁਕੋਵਾਂਗੇ, ਇਸ ਲਈ ਜੁੜੇ ਰਹੋ। ਤੇ ਹੁਣ ਸਭ ਤੋਂ ਪਹਿਲਾਂ ਦੇਖੋ ਸੰਪੂਰਨ ਦੁਮਾਲਾ ਸਾਹਿਬ ਅਸੀਂ ਤੁਹਾਨੂੰ ਇੱਕ ਵਾਰ ਹੋਰ ਦਿਖਾਤਾ ਹੋਇਆ, ਦੋਹਰਾ ਕਰਾਂਗੇ ਇਹਨੂੰ, ਇਹਦੀ ਇੱਕ ਤਰ੍ਹਾਂ ਤਹਿ ਮਾਰਾਂਗੇ। ਤਹਿ ਮਾਰ ਕੇ ਅਸੀਂ ਇਹਨੂੰ ਮੋਢਿਆਂ ਤੇ ਰੱਖ ਲੈਣਾ ਦੋਨਾਂ ਤੇ, ਠੀਕ ਆ, ਚੰਗੀ ਤਰ੍ਹਾਂ ਟਿਕਾ ਕੇ ਫਿਰ ਕੇਸਾਂ ਨੂੰ ਨੀਚੇ ਖੋਲ੍ਹ ਲੈਣਾ ਆ। ਜਿੰਨੇ ਤੁਹਾਡੇ ਕੇਸ ਲੰਬੇ ਨੇ ਉਹ ਤੋਂ ਥੋੜ੍ਹਾ ਜਿਹਾ ਗਿੱਠ ਕੁ ਲੰਬਾ ਕੱਪੜਾ ਹੀ ਫੜਨਾ ਆ, ਜਿਹਦੇ ਨਾਲ ਕੇਸ ਤੁਹਾਡੇ ਚੰਗੀ ਤਰ੍ਹਾਂ ਢੱਕ ਹੋ ਜਾਣ ਇਹਦੇ ਨੀਚੇ। ਫਿਰ ਅਸੀਂ ਜਿੱਦਾਂ ਜੂੜਾ ਕਰਦੇ ਹੁੰਨੇ ਆ ਨਾ, ਉਸੇ ਤਰੀਕੇ ਨਾਲ ਹੀ ਬੁੰਗਾ ਸਾਹਿਬ ਐਨ ਸਿਰ ਦੇ ਵਿਚਕਾਰ ਥੋੜ੍ਹਾ ਜਿਹਾ ਪਿੱਛੇ ਨੂੰ ਸਜਾਵਾਂਗੇ। ਬੀਬੀਆਂ ਲਈ ਦੁਮਾਲਾ ਸਾਹਿਬ ਆ, ਜਿੱਦਾਂ ਮੈਂ ਤੁਹਾਨੂੰ ਸਟਾਰਟਿੰਗ 'ਚ ਕਿਹਾ ਦੁਮਾਲਾ ਸਾਹਿਬ, ਇਹਦੀ ਮੈਂ ਵੀਡੀਓ ਪਹਿਲਾਂ ਵੀ ਪੋਸਟ ਕੀਤੀ ਆ, ਪਰ ਉਹ ਵੱਡਾ ਦੁਮਾਲਾ ਸਾਹਿਬ ਸੀਗਾ। ਅੱਜ ਮੈਂ ਤੁਹਾਨੂੰ ਸਾਈਜ਼ ਥੋੜ੍ਹਾ ਛੋਟਾ ਸਜਾ ਕੇ ਦਿਖਾਵਾਂਗਾ। ਕੱਪੜਾ ਹਲਕਾ ਆ ਕਿਉਂਕਿ ਲੜ ਇਹਦੇ ਜ਼ਿਆਦਾ ਹੋਣਗੇ, ਪਰ ਦੇਖਣ ਦੇ ਵਿੱਚ ਥੋੜ੍ਹੇ ਜਿਹੇ ਲੜ ਪਤਲੇ ਜਿਹੇ ਹੋਣਗੇ। ਜਿਵੇਂ ਅਸੀਂ ਜੂੜਾ ਸਾਹਿਬ ਕਰਦੇ ਹਾਂ ਉਸੇ ਤਰੀਕੇ ਨਾਲ ਸੈਂਟਰ ਦੇ ਵਿੱਚ ਜੂੜਾ ਸਾਹਿਬ ਨੂੰ ਸਜਾ ਲੈਣਾ ਆ। ਫਿਰ ਨਾਲ ਕੰਘਾ ਸਾਹਿਬ ਨੂੰ ਵੀ ਸਜਾ ਲਵਾਂਗੇ। ਫਿਰ ਅਸੀਂ ਬੁੰਗਾ ਸਾਹਿਬ ਨੂੰ ਜਿਹੜਾ ਪਿੱਛੇ ਵਾਲਾ ਕੱਪੜਾ ਆ ਉਹਨੂੰ ਸਜਾਉਣਾ ਸ਼ੁਰੂ ਕਰਾਂਗੇ। ਇਸ ਤਰੀਕੇ ਨਾਲ ਥੋੜ੍ਹਾ ਜਿਹਾ ਟਾਈਟ ਕਰਕੇ ਸਜਾਉਣਾ ਹੈ ਅਸੀਂ, ਤਾਂ ਜੋ ਬੁੰਗਾ ਸਾਹਿਬ ਚੰਗੀ ਤਰ੍ਹਾਂ ਟਿਕਿਆ ਰਹੇ ਤੇ ਦੁਮਾਲਾ ਸਾਹਿਬ ਦੇ ਨੀਚੇ ਇਹਦੀ ਪਕੜ ਜ਼ਿਆਦਾ ਮਜ਼ਬੂਤ ਹੋਵੇ। ਬੁੰਗਾ ਸਾਹਿਬ ਇਹੋ ਜਿਹਾ ਹੋਣਾ ਚਾਹੀਦਾ ਹੈ ਜਿਹੜਾ ਦੁਮਾਲਾ ਸਾਹਿਬ ਸਜਾਉਣ ਵੇਲੇ ਨਾ ਆਪਣੀ ਜਗ੍ਹਾ ਤੋਂ ਹਿੱਲੇ ਨਾ, ਟਸ ਤੋਂ ਮਸ ਨਾ ਹੋਵੇ, ਟਾਈਟ ਹੋਣਾ ਚਾਹੀਦਾ ਆ ਤੇ ਸਾਰਾ ਸਿਰ ਕਵਰ ਕੀਤਾ ਹੋਣਾ ਚਾਹੀਦਾ ਆ। ਇਸ ਚੀਜ਼ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ। ਕੱਪੜੇ ਨੂੰ ਖੋਲ੍ਹ ਕੇ ਇਕੱਠਾ ਕਰਾਂਗੇ, ਇਕੱਠਾ ਕਰਨ ਤੋਂ ਬਾਅਦ ਚੋਂ ਚੰਗੀ ਤਰ੍ਹਾਂ ਇਹਨੂੰ ਘੁਮਾਵਾਂਗੇ। ਜਿੱਦਾਂ ਜਿੱਦਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਮਝਾਇਆ ਜਾ ਰਿਹਾ ਹੈ ਉਸੇ ਤਰੀਕੇ ਨਾਲ ਤੁਸੀਂ ਹੀ ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਆ। ਚੰਗੀ ਤਰ੍ਹਾਂ ਹੌਲੀ ਹੌਲੀ ਸਿਰ ਦੇ ਦੁਆਲੇ ਘੁਮਾ ਕੇ ਥੋੜ੍ਹਾ ਜਿਹਾ ਚੌੜਾ ਕਰਦੇ ਜਾਣਾ ਬੁੰਗਾ ਸਾਹਿਬ ਨੂੰ, ਜ਼ਿਆਦਾ ਉੱਚਾ ਨਹੀਂ ਸਜਾਣਾ ਹੈਗਾ ਬੁੰਗਾ ਸਾਹਿਬ ਨੂੰ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਆ। ਜੇਕਰ ਤੁਹਾਡਾ ਮਨ ਹੈਗਾ ਆ ਉੱਚਾ ਸਜਾਉਣ ਦਾ, ਤਾਂ ਉਹਦੇ ਲਈ ਮੈਂ ਅਕਾਲੀ ਬੁੰਗਾ ਸਾਹਿਬ ਦੀ ਵੀ ਵੀਡੀਓ ਅਪਲੋਡ ਕੀਤੀ ਹੋਈ ਆ, ਉਹਦਾ ਲਿੰਕ ਵੀ ਮੈਂ ਨੀਚੇ ਡਿਸਕ੍ਰਿਪਸ਼ਨ 'ਚ ਦੇ ਦੇਵਾਂਗਾ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ ਮੇਰੇ ਵੀਰੋ। ਤੇ ਜੇਕਰ ਕੋਈ ਵੀ ਚੀਜ਼ ਤੁਹਾਨੂੰ ਸਮਝ ਨਹੀਂ ਆਈ ਹੋਵੇ ਉਹਦਾ ਵੀ ਤੁਸੀਂ ਨੀਚੇ ਕਮੈਂਟ ਕਰ ਦਿਓ। ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਤੁਹਾਡੇ ਸਾਰੇ ਕਮੈਂਟਾਂ ਦਾ ਜਵਾਬ ਦੇਣ ਲਈ। ਅਸੀਂ ਤੁਹਾਡੇ ਸਾਰੇ ਦੇ ਕਮੈਂਟ ਪੜ੍ਹਦੇ ਹੁੰਦੇ ਹਾਂ, ਤੁਹਾਡੀ ਲੋੜ ਅਨੁਸਾਰ ਹੀ ਹਮੇਸ਼ਾ ਅਸੀਂ ਵੀਡੀਓ ਅਪਲੋਡ ਕੀਤੀਆਂ ਨੇ। ਜਿਹੜੀਆਂ ਵੀਡੀਓ ਮੈਂ ਅਪਲੋਡ ਨਹੀਂ ਕਰਨੀਆਂ ਉਹ ਮੈਂ ਤੁਹਾਨੂੰ ਵੀਡੀਓਜ਼ ਦੇ ਵਿੱਚ ਦੱਸ ਦਿੰਦਾ ਹੁੰਦਾ ਆ ਕਿ ਕਿਹੜੇ ਵਰਗੀ ਆਪਾਂ ਦਸਤਾਰ ਦੀ ਵੀਡੀਓ ਨਹੀਂ ਅਪਲੋਡ ਕਰਨੀ ਹੈਗੀ। ਇਸ ਲਈ ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਕਮੈਂਟ ਕਰਨ ਤੋਂ ਪਹਿਲਾਂ ਨਾ ਜੇਕਰ ਤੁਸੀਂ ਵੀਡੀਓ ਦੇਖੀ ਹੋਊਗੀ ਤਾਂ ਤੁਸੀਂ ਪਹਿਲਾਂ ਹੀ ਕਮੈਂਟ ਨਹੀਂ ਕਰੋਗੇ। ਤੇ ਜੇਕਰ ਤੁਸੀਂ ਕੋਈ ਵੀ ਚੀਜ਼ ਪੂਰੀ ਡਿਟੇਲ ਦੇ ਵਿੱਚ ਸਮਝਣੀ ਹੈ ਉਹਦੇ ਲਈ ਤੁਹਾਨੂੰ ਵੀਡੀਓ ਹਮੇਸ਼ਾ ਹੈੱਡਫੋਨ ਲਾ ਕੇ ਆਰਾਮ ਨਾਲ ਸੁਣਨੀ ਵੀ ਚਾਹੀਦੀ ਆ।
ਤੇ ਹੁਣ ਦੇਖੋ, ਅਸੀਂ ਕਰ ਰਹੇ ਹਾਂ ਦੁਮਾਲਾ ਸਾਹਿਬ ਨੂੰ ਦੋਹਰਾ ਕਰਕੇ ਲਪੇਟਦੇ ਪਏ ਹਾਂ ਬਾਕੀ ਦੁਮਾਲਾ ਸਾਹਿਬ ਨੂੰ। ਸਾਈਜ਼ ਦੇ ਵਿੱਚ ਇਹ ਛੋਟਾ ਹੀ ਹੋਵੇਗਾ। ਇਸ ਤਰੀਕੇ ਨਾਲ ਪੱਲੇ ਖੋਲ੍ਹਦੇ ਹੋਏ ਪੇਚਾਂ ਨੂੰ ਘੁਮਾਉਂਦੇ ਜਾਵਾਂਗੇ। ਇਹਦੇ ਨਾਲ ਸਿਰ ਦੇ ਦੁਆਲੇ ਗ੍ਰਿਪ ਜ਼ਿਆਦਾ ਮਜ਼ਬੂਤ ਹੋਵੇਗੀ ਤੁਹਾਡੇ ਬੁੰਗਾ ਸਾਹਿਬ ਦੀ। ਤੇ ਜਿੰਨੇ ਵੀ ਤੁਹਾਡੇ ਪੱਲੇ ਆਉਣਗੇ ਨਾ ਘੁਮਾ ਕੇ ਇਸ ਤਰੀਕੇ ਨਾਲ, ਤੁਸੀਂ ਸਾਰੇ ਲੜ ਇਸ ਤਰੀਕੇ ਨਾਲ ਖੋਲ੍ਹ ਖੋਲ੍ਹ ਕੇ ਉੱਪਰ ਨੂੰ ਲਗਾ ਵੀ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਕਈ ਵੀਡੀਓ ਦੇ ਵਿੱਚ ਸਿਖਾਇਆ ਵੀ ਆ। ਤੇ ਇਹਨੂੰ ਪਹਿਲਾਂ ਵੀ ਬੰਦ ਕਰ ਸਕਦੇ ਹੋ, ਇਹਦੇ ਉੱਪਰੋਂ ਵੀ ਬਾਅਦ ਦੇ ਵਿੱਚ ਤੁਸੀਂ ਲੜ ਘੁਮਾ ਸਕਦੇ ਹੋ। ਇਹ ਚੀਜ਼ ਮੈਂ ਤੁਹਾਨੂੰ ਇਸ ਬੁੰਗਾ ਸਾਹਿਬ ਦੇ ਵਿੱਚ ਕਰਕੇ ਦਿਖਾਊਂਗਾ। ਤੇ ਹੁਣ ਦੇਖੋ, ਜਿੰਨੇ ਵੀ ਲੜ ਅਸੀਂ ਲਗਾਏ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਉੱਪਰ ਨੂੰ ਖੋਲ੍ਹ ਲਿਆ ਹੋਇਆ। ਖੋਲ੍ਹ ਕੇ ਤੁਸੀਂ ਇਸ ਢੰਗ ਨਾਲ ਲਗਾਉਂਦੇ ਜਾਣਾ ਆ। ਹੁਣ ਇਸ ਪੱਲੇ ਨੂੰ ਚੰਗੀ ਤਰ੍ਹਾਂ ਸਹੀ ਕਰਨ ਤੋਂ ਬਾਅਦ ਚੋਂ ਉੱਪਰੋਂ ਜੀ ਆ ਜਿਹੜੇ ਅਸੀਂ ਲੜ ਖੋਲ੍ਹੇ ਸੀ, ਇਹਨਾਂ ਨੂੰ ਇਕੱਠਿਆਂ ਨੂੰ ਫੋਲਡ ਕਰਕੇ ਨਾ ਨੀਚੇ ਨੂੰ ਕਰਨਾ ਆ। ਆਹ ਦੇਖੋ, ਇਸ ਤਰੀਕੇ ਨਾਲ। ਇਹਦੇ ਨਾਲ ਉੱਪਰੋਂ ਜੀ ਥੋੜ੍ਹੀ ਜਿਹੀ ਫੁਲਾਵਟ ਆਵੇਗੀ, ਪਰ ਅਸੀਂ ਇਹਨੂੰ ਜ਼ਿਆਦਾ ਫੁਲਾਉਣਾ ਨਹੀਂ ਹੈਗਾ। ਇਸ ਲਈ ਥੋੜ੍ਹਾ ਜਿਹਾ ਕੱਸ ਕੇ ਥੱਲੇ ਨੂੰ ਕੱਪੜੇ ਨੂੰ ਪੁਸ਼ ਕਰਾਂਗੇ ਤੇ ਇਸ ਜਗ੍ਹਾ ਤੇ ਇਕੱਠਾ ਕਰ ਲਵਾਂਗੇ। ਕਿਉਂਕਿ ਵੀਡੀਓ ਦੀ ਸਟਾਰਟਿੰਗ 'ਚ ਤੁਹਾਨੂੰ ਮੈਂ ਇੱਕ ਗੱਲ ਕਹੀ ਸੀਗੀ ਕਿ ਅਸੀਂ ਬੁੰਗਾ ਸਾਹਿਬ ਵੀ ਥੋੜ੍ਹਾ ਜਿਹਾ ਛੋਟਾ ਸਜਾਵਾਂਗੇ। ਹਲਕਾ ਕੱਪੜਾ ਯੂਜ਼ ਕਰਨ ਦਾ ਇਹੀ ਕਾਰਨ ਆ ਕਿ ਅਸੀਂ ਸਜਾਣਾ ਵੱਡਾ ਦੁਮਾਲਾ ਸਾਹਿਬ ਹੀ ਆ, ਪਰ ਸਾਈਜ਼ ਦੇ ਵਿੱਚ ਛੋਟਾ ਸਜਾ ਕੇ ਦਿਖਾਣਾ, ਕਿਉਂਕਿ ਇਹ ਵੀਡੀਓ ਬੀਬੀਆਂ ਲਈ ਖਾਸ ਹੈ। ਕਿਉਂਕਿ ਬੀਬੀਆਂ ਲਈ ਮੈਂ ਬਹੁਤ ਘੱਟ ਵੀਡੀਓ ਪੋਸਟ ਕੀਤੀਆਂ ਨੇ। ਮੈਂ ਚਾਹੁੰਦਾ ਸੀਗਾ ਕਿ ਬੀਬੀਆਂ ਲਈ ਵੀ ਆਪਾਂ ਦੁਮਾਲਾ ਸਾਹਿਬ ਪੋਸਟ ਕਰੀਏ, ਜਿਹਦੇ ਵਿੱਚ ਉਹ ਵੀ ਅਲੱਗ-ਅਲੱਗ ਪ੍ਰਕਾਰ ਦੇ ਦੁਮਾਲਾ ਸਾਹਿਬ ਸਜਾ ਸਕਣ ਤੇ ਸਾਡੀ ਵੀਡੀਓ ਰਾਹੀਂ ਸਿੱਖ ਸਕਣ। ਦੋਨੋਂ ਪੱਲੇ ਖੋਲ੍ਹ ਕੇ ਇਸੇ ਢੰਗ ਨਾਲ ਕੱਸ ਕੇ ਪੱਲੇ ਲਗਾਉਣੇ ਨੇ, ਜਿਹਦੇ ਨਾਲ ਗ੍ਰਿਪ ਹੋਰ ਜ਼ਿਆਦਾ ਮਜ਼ਬੂਤ ਹੋ ਜਾਵੇ। ਤੁਹਾਡਾ ਬੁੰਗਾ ਸਾਹਿਬ ਆਪਣੀ ਜਗ੍ਹਾ ਤੇ ਟਿਕਿਆ ਰਹਿਣਾ ਚਾਹੀਦਾ ਆ। ਜਦੋਂ ਦੁਮਾਲਾ ਸਾਹਿਬ ਸਜਾਈਏ ਉਦੋਂ ਬੁੰਗਾ ਸਾਹਿਬ ਹਿੱਲਣਾ ਨਹੀਂ ਚਾਹੀਦਾ, ਟਾਈਟ ਹੋਣਾ ਚਾਹੀਦਾ ਆ। ਇਸੇ ਤਰੀਕੇ ਨਾਲ ਤੁਸੀਂ ਬੁੰਗਾ ਸਾਹਿਬ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਸਜਾ ਸਕਦੇ ਹੋ। ਇੱਕ ਚੀਜ਼ ਇਹ ਵੀ ਸੀਗੀ, ਨਾਲ ਦੀ ਨਾਲ ਮੇਰਾ ਮਨ ਸੀਗਾ ਕਾਫੀ ਦੇਰ ਦਾ ਕਿ ਮੈਂ ਤੁਹਾਨੂੰ ਜ਼ਿਆਦਾ ਲੜਾਂ ਦੇ ਵਿੱਚ ਨਾ ਗੋਲ-ਗੋਲ ਲੜਾਂ ਵਾਲਾ ਦੁਮਾਲਾ ਸਾਹਿਬ ਸਜਾ ਕੇ ਦਿਖਾਵਾਂ। ਜਿਹੜਾ ਮੈਂ ਤੁਹਾਨੂੰ ਅਕਾਲੀ ਬੁੰਗਾ ਸਾਹਿਬ ਦੇ ਵਿੱਚ ਦੁਮਾਲਾ ਸਾਹਿਬ ਸਜਾ ਕੇ ਦਿਖਾਇਆ ਸੀਗਾ ਨਾ ਗੋਲ-ਗੋਲ ਲੜਾਂ ਵਾਲਾ, ਉਹਦੇ ਵਿੱਚ ਲੜ ਤਾਂ ਬਹੁਤ ਸੋਹਣੇ ਮੋਟੇ ਬਣੇ ਸੀ, ਪਰ ਲੜ ਉਹਦੇ ਵਿੱਚ ਨਾ ਇਕੱਲੇ ਚਾਰ ਕੁ ਸੀਗੇ, ਜਿਹੜੇ ਨਾ ਮੈਨੂੰ ਲੱਗ ਰਿਹਾ ਸੀ ਕਿ ਘੱਟ ਨੇ ਥੋੜ੍ਹੇ ਜਿਹੇ। ਇਸ ਲਈ ਮੈਂ ਤੁਹਾਨੂੰ ਜ਼ਿਆਦਾ ਵੱਡੇ ਦੁਮਾਲਾ ਸਾਹਿਬ 'ਚ ਇਹ ਚੀਜ਼ ਕਰਕੇ ਦਿਖਾਉਣਾ ਚਾਹੁੰਦਾ ਸੀਗਾ। ਇਹਦੇ ਵਿੱਚ ਨਾ ਇੱਕ ਚੀਜ਼ ਹੋਰ ਆ, ਸਜਾ ਕੋਈ ਵੀ ਸਕਦਾ ਇਸ ਦੁਮਾਲਾ ਸਾਹਿਬ ਨੂੰ, ਪਰ ਅਸੀਂ ਸਾਈਜ਼ ਦੇ ਵਿੱਚ ਥੋੜ੍ਹਾ ਛੋਟਾ ਇਸ ਲਈ ਸਜਾ ਕੇ ਦਿਖਾਤਾ ਕਿ ਇਹ ਖਾਸ ਬੀਬੀਆਂ ਲਈ ਆ ਦੁਮਾਲਾ ਸਾਹਿਬ। ਤੇ ਦੇਖੋ, ਬਾਕੀ ਬਚਦੇ ਕੱਪੜੇ ਨੂੰ ਅਸੀਂ ਇਸ ਜਗ੍ਹਾ ਤੇ ਲਾਤਾ ਤੇ ਬੁੰਗਾ ਸਾਹਿਬ ਨੂੰ ਥੋੜ੍ਹਾ ਛੋਟਾ ਹੀ ਸਜਾਇਆ। ਸਾਈਜ਼ ਦੇ ਵਿੱਚ ਉੱਚਾ ਵੀ ਘੱਟ ਆ ਤੇ ਸਾਈਡਾਂ ਤੋਂ ਫੁਲਾਵਟ ਵੀ ਘੱਟ ਆ। ਟਾਈਟ ਕਰਤਾ ਹੋਇਆ ਬੁੰਗਾ ਸਾਹਿਬ ਨੂੰ ਜ਼ਿਆਦਾ। ਤੇ ਹੁਣ ਅਸੀਂ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਅੰਦਰ ਕਰ ਲਾਂਗੇ, ਜਿੱਥੋਂ ਵੀ ਤੁਹਾਨੂੰ ਲੱਗੇ। ਤੇ ਹੁਣ ਤੱਕ ਜਿਹੜੀ ਜਾਣਕਾਰੀ ਦਿੱਤੀ ਹੈ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਹੁਣ ਅਸੀਂ ਦੁਮਾਲਾ ਸਾਹਿਬ ਸਜਾਉਣਾ ਸ਼ੁਰੂ ਕਰਾਂਗੇ। ਇੱਕ ਵਾਰ ਇਹ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਸੰਪੂਰਨ ਦੁਮਾਲਾ ਸਾਹਿਬ ਆਪਣਾ, ਇਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਗਿੱਲਾ ਕੀਤਾ ਸੀ ਅਸੀਂ। ਕੱਪੜਾ ਦੇਖੋ ਕਿੰਨਾ ਪਤਲਾ ਹੁੰਦਾ F74, ਇਹ 10 ਮੀਟਰ ਕੱਪੜਾ ਨਾ ਤਾਂ ਇਹ ਰੂਬੀਆ ਵੈਲ ਕੈਮੀਕਲ ਦੇ 3.5 4 ਮੀਟਰ ਕੱਪੜੇ ਦੇ ਬਰਾਬਰ ਹੁੰਦਾ ਇਹ ਮੋਟਾਈ ਦੇ ਵਿੱਚ, ਮੈਂ ਜਿੰਨਾ ਕੁ ਹਿਸਾਬ ਲਾਇਆ ਆਪਣਾ। ਤੇ ਦੋਹਰਾ ਕਰ ਲਵਾਂਗੇ ਇਹਨੂੰ। ਦੋਹਰਾ ਕਰਕੇ ਪਹਿਲਾਂ ਅਸੀਂ ਸਿਰ ਨੂੰ ਚੰਗੀ ਤਰ੍ਹਾਂ ਢੱਕ ਲਵਾਂਗੇ। ਸਿਰ ਪਹਿਲਾਂ ਅਸੀਂ ਇਸ ਲਈ ਢੱਕਦੇ ਹਾਂ ਕਿਉਂਕਿ ਇਹਨਾਂ ਜ਼ਿਆਦਾ ਸਫਾਈ ਦੇ ਵਿੱਚ ਢੱਕਿਆ ਜਾਊਗਾ ਸਿਰ। ਦੇਖੋ, ਆਪਣੇ ਆਪਣੇ ਤਰੀਕੇ ਹੁੰਦੇ ਆ ਸਿਰ ਢੱਕਣ ਦੇ। ਮੈਂ ਤੁਹਾਨੂੰ ਕਈ ਦੁਮਾਲਾ ਸਾਹਿਬ 'ਚ ਕਿਸੇ ਢੰਗ ਨਾਲ ਸਿਰ ਢੱਕ ਕੇ ਦਿਖਾਇਆ, ਕਈਆਂ 'ਚ ਕਿਸੇ ਢੰਗ ਨਾਲ ਸਿਰ ਢੱਕ ਕੇ ਦਿਖਾਇਆ।
ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਅਲੱਗ-ਅਲੱਗ ਇਸ ਲਈ ਕਰਕੇ ਦਿਖਾ ਰਿਹਾ, ਜਿੱਦਾਂ ਤੁਹਾਨੂੰ ਸਹੀ ਲੱਗੇ, ਜਿਹੜਾ ਸਟਾਈਲ ਤੁਹਾਨੂੰ ਸਿਰ ਢੱਕਣ ਦਾ ਸਹੀ ਲੱਗੇ, ਤੁਸੀਂ ਉਸ ਢੰਗ ਨਾਲ ਸਜਾ ਲਓ। ਦੇਖੋ, ਦੋਹਰਾ ਕਰਕੇ ਮੋਹਰਲੇ ਨੁੱਕਰ ਨੂੰ ਅਸੀਂ ਪਿੱਛੇ ਅੰਦਰ ਨੂੰ ਕਰਤਾ ਹੋਇਆ ਤੇ ਇਹਦੇ ਉੱਪਰੋਂ ਜੀ ਅਸੀਂ ਪਿਛਲੀ ਨੁੱਕਰ ਲੈ ਕੇ ਆ ਗਏ। ਇਹਦੇ ਉੱਪਰੋਂ ਜੀ ਅਸੀਂ ਹੁਣ ਲੜ ਘੁਮਾਉਣਾ ਪਹਿਲਾਂ ਇੱਕ, ਜਿਹਦੇ ਨਾਲ ਇਹ ਲੜ ਚੰਗੀ ਤਰ੍ਹਾਂ ਦੱਬਿਆ ਜਾਵੇ ਤੇ ਅਸੀਂ ਦੁਮਾਲਾ ਸਾਹਿਬ ਨੂੰ ਸਜਾਉਣਾ ਸ਼ੁਰੂ ਕਰੀਏ। ਇਹਦੇ ਨਾਲ ਦੁਮਾਲਾ ਸਾਹਿਬ ਆਪਣੀ ਅਲੱਗ ਤੋਂ ਗ੍ਰਿਪ ਬਣਾ ਕੇ ਸਜਾਉਣਾ ਸ਼ੁਰੂ ਹੋ ਜਾਏਗਾ ਆਪਣਾ। ਬੁੰਗਾ ਸਾਹਿਬ ਤੇ ਕੋਈ ਪ੍ਰੈਸ਼ਰ ਨਹੀਂ ਪਵੇਗਾ। ਦੁਮਾਲਾ ਸਾਹਿਬ ਆਪਣੀ ਇੱਕ ਅਲੱਗ ਗ੍ਰਿਪ ਬਣਾ ਕੇ ਸਜਾਉਣਾ ਸ਼ੁਰੂ ਕਰ ਦੇਵਾਂਗੇ ਅਸੀਂ। ਪਹਿਲਾਂ ਅਸੀਂ ਨਾਰਮਲੀ ਪੱਲਾ ਘੁਮਾ ਦੇਣਾ ਆ, ਫਿਰ ਅਸੀਂ ਕੀ ਕਰਨਾ, ਨਾਲ ਦੀ ਨਾਲ ਪੱਲੇ ਜੋੜ ਜੋੜ ਕੇ ਦੋਹਰੇ ਕਰਨੇ ਆ ਪਹਿਲਾਂ, ਜਿੱਦਾਂ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਦੋਹਰੇ ਪੱਲੇ ਜਾਂ ਤਾਂ ਤੁਹਾਡੇ ਆਟੋਮੈਟਿਕਲੀ ਹੋ ਜਾਣਗੇ ਜੇ ਤੁਸੀਂ ਦੋਹਰਾ ਕਰਕੇ ਹੀ ਸਟਾਰਟ ਕੀਤਾ ਦੁਮਾਲਾ ਸਾਹਿਬ ਨੂੰ, ਸਿਰ ਜਦੋਂ ਆਪਾਂ ਢੱਕ ਲਿਆ ਨਾ, ਤੇ ਇਸੇ ਤਰੀਕੇ ਨਾਲ ਪੱਲਾ ਇਕੱਠਾ ਕਰਨਾ ਹੈ, ਪਿੱਛੋਂ ਦੀ ਘੁਮਾ ਕੇ ਰੱਖਣਾ ਹੈ। ਇਹਦੇ ਵਿੱਚ ਅਸੀਂ ਪਹਿਲਾਂ ਤਾਂ ਡਬਲ ਤੁਹਾਨੂੰ ਕੱਪੜਾ ਘੁਮਾ ਕੇ ਦਿਖਾਣਾ ਹੈ। ਪਹਿਲਾਂ ਅਸੀਂ ਅੱਖਾਂ ਨੂੰ ਇੱਕ ਇੱਕ ਵਾਰੀ ਢੱਕਦੇ ਹੁੰਦੇ ਨਾ ਦੁਮਾਲਾ ਸਾਹਿਬ 'ਚ। ਇਹ ਸਾਡਾ ਦੁਮਾਲਾ ਸਾਹਿਬ ਨਾ ਲੰਬਾ ਆ ਲੰਬਾਈ ਦੇ ਵਿੱਚ, ਇਹਦੇ ਨਾਲ ਅਸੀਂ ਦੋ ਵਾਰੀ ਘੁਮਾ ਸਕਦੇ ਹਾਂ। ਗ੍ਰਿਪ ਨੂੰ ਅਸੀਂ ਹੋਰ ਮਜ਼ਬੂਤ ਕਰ ਸਕਦੇ ਹਾਂ। ਪੂਰੇ ਕੰਨ ਢੱਕ ਕੇ ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਵੱਟ ਪਾ ਕੇ ਖਿੱਚ ਕੇ ਲਾਉਣਾ ਹੈ ਲੜ ਨੂੰ। ਜੇ ਤੁਸੀਂ ਪਹਿਲੀ ਪਹਿਲੀ ਵਾਰ ਦੁਮਾਲਾ ਸਾਹਿਬ ਸਜਾਉਣਾ ਸ਼ੁਰੂ ਕੀਤਾ ਨਾ, ਤਾਂ ਇਹਦੇ ਨਾਲ ਤੁਹਾਡੇ ਕੰਨਾਂ ਦੇ ਉੱਤੇ ਨਾ ਥੋੜ੍ਹੇ ਜਿਹੇ ਰੈਸ਼ਿਜ਼ ਵਗੈਰਾ ਆ ਸਕਦੇ ਆ, ਥੋੜ੍ਹੇ ਜਿਹੇ ਜਿੱਦਾਂ ਨਾ ਲਾਲ ਵੀ ਹੋ ਸਕਦੇ ਕੰਨ ਜਾਂ ਥੋੜ੍ਹੇ ਜਿਹੇ ਛਿੱਲੇ ਵੀ ਜਾ ਸਕਦੇ ਆ। ਇਹ ਚੀਜ਼ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦੇਵਾਂ, ਜਿਹੜੇ ਮੇਰੇ ਵੀਰ ਪਹਿਲੀ ਪਹਿਲੀ ਵਾਰ ਦੁਮਾਲਾ ਸਾਹਿਬ ਸਜਾਉਣਾ ਸ਼ੁਰੂ ਕਰ ਰਹੇ ਆ, ਇਹ ਜ਼ਿਆਦਾਤਰ ਵੀਰਾਂ ਨਾਲ ਪ੍ਰੋਬਲਮ ਆਉਂਦੀ ਹੀ ਹੁੰਦੀ ਆ। ਇਸ ਚੀਜ਼ ਤੋਂ ਘਬਰਾਉਣਾ ਨਹੀਂ ਹੈਗਾ। ਹੌਲੀ ਹੌਲੀ ਤੁਹਾਨੂੰ ਇਸ ਚੀਜ਼ ਦੀ ਜਦੋਂ ਆਦਤ ਪੈ ਗਈ, ਕੰਨ ਉਸ ਜਗ੍ਹਾ ਤੇ ਪੱਕ ਜਾਂਦੇ ਹੁੰਦੇ ਆ। ਤੇ ਇਸ ਤੋਂ ਬਾਅਦ 'ਚੋਂ ਸੱਜੇ ਪਾਸੇ ਵੀ ਉਨਾ ਹੀ ਕੰਨ, ਉਨੀ ਹੀ ਅੱਖ ਤੇ ਉਨੀ ਹੀ ਗੱਲ੍ਹ ਢੱਕ ਕੇ ਤੁਸੀਂ ਲੜ ਨੂੰ ਲੈ ਕੇ ਆਉਣਾ ਆ। ਸੈਂਟਰ ਦੇ ਵਿੱਚ ਵੀ ਬਣਾਉਣੀ ਆ। ਸੱਜੇ ਪਾਸੇ ਵੀ ਦੇਖ ਲਓ ਚੰਗੀ ਤਰ੍ਹਾਂ ਗ੍ਰਿਪ ਮਜ਼ਬੂਤ ਆ ਆਪਣੀ। ਪੇਚ ਤੁਹਾਡੇ ਟਾਈਟ ਰਹਿਣੇ ਚਾਹੀਦੇ ਨੇ, ਆਪਣੀ ਜਗ੍ਹਾ ਤੇ ਟਿਕੇ ਰਹਿਣੇ ਚਾਹੀਦੇ ਨੇ। ਪੇਚਾਂ ਦੇ ਵਿੱਚ ਚੰਗੀ ਤਰ੍ਹਾਂ ਵੱਟ ਪਾ ਲਿਓ। ਵੱਟ ਜਿੰਨੇ ਕੁ ਹੋ ਸਕਣ ਤੁਹਾਡੇ ਕੋਲ ਸਹੀ ਤਰੀਕੇ ਨਾਲ ਪਾ ਲਿਓ। ਪੇਚ ਹਮੇਸ਼ਾ ਤੁਸੀਂ ਖਿੱਚ ਕੇ ਅਤੇ ਟਾਈਟ ਕਰਕੇ ਲਗਾਉਣਾ ਆ। ਇਹਦੇ ਵਿੱਚ ਅਸੀਂ ਚੰਦ ਲੜਾਂ ਦਾ ਬਣਾ ਕੇ ਦਿਖਾਵਾਂਗੇ, ਗੋਲ ਗੋਲ ਲੜਾਂ ਦਾ। ਚੰਗੀ ਤਰ੍ਹਾਂ ਪੇਚ ਨੂੰ ਖਿੱਚ ਕੇ ਲਗਾਉਣਾ ਆਪਣੀ ਜਗ੍ਹਾ ਤੇ, ਜਦ ਤੱਕ ਤੁਹਾਡੀ ਤਸੱਲੀ ਨਹੀਂ ਹੁੰਦੀ ਉਦ ਤੱਕ ਤੁਸੀਂ ਪੇਚ ਨੂੰ ਲਾਉਣਾ ਨਹੀਂ ਹੈਗਾ। ਫਿਰ ਸੈਂਟਰ ਦੇ ਵਿੱਚ ਐਕਸ ਬਣਾ ਲੈਣਾ ਆ। ਬੁੰਗਾ ਸਾਹਿਬ ਤੁਹਾਡਾ ਸਿਰ ਦੇ ਵਿਚਕਾਰ ਰਹਿਣਾ ਚਾਹੀਦਾ ਆ। ਦੇਖੋ, ਅਸੀਂ ਜਦੋਂ ਲੜ ਰੱਖ ਰਹੇ ਹਾਂ, ਬੁੰਗਾ ਸਾਹਿਬ ਆਪਣੀ ਜਗ੍ਹਾ ਤੇ ਟਿਕਿਆ ਹੋਇਆ ਨਾ, ਇਸੇ ਤਰੀਕੇ ਨਾਲ ਤੁਹਾਡਾ ਵੀ ਬੁੰਗਾ ਸਾਹਿਬ ਇੱਕ ਜਗ੍ਹਾ ਤੇ ਟਿਕਿਆ ਰਹਿਣਾ ਚਾਹੀਦਾ ਹੈ। ਇਹ ਨਹੀਂ ਤੁਸੀਂ ਕੋਈ ਲੜ ਲਗਾਇਆ ਤੇ ਤੁਹਾਡਾ ਬੁੰਗਾ ਸਾਹਿਬ ਨਾਲ ਦੀ ਨਾਲ ਹਿਲਦਾ ਪਿਆ। ਗ੍ਰਿਪ ਜ਼ਿਆਦਾ ਮਜ਼ਬੂਤ ਹੋਣੀ ਚਾਹੀਦੀ ਆ। ਹੁਣ ਅਸੀਂ ਮੇਰੇ ਵੀਰੋ ਫਿਰ ਉਸੇ ਤਰੀਕੇ ਨਾਲ ਪੱਲਿਆਂ ਨੂੰ ਘੁਮਾਵਾਂਗੇ, ਐਕਸ ਬਣਾਵਾਂਗੇ ਇੱਕ ਹੋਰ, ਤਾਂ ਜੋ ਦੁਮਾਲਾ ਸਾਹਿਬ ਦੀ ਗ੍ਰਿਪ ਹੋਰ ਮਜ਼ਬੂਤ ਹੋ ਜਾਵੇ, ਕਿਉਂਕਿ 10 ਮੀਟਰ ਕੱਪੜਾ ਕੋਈ ਥੋੜ੍ਹਾ ਨਹੀਂ ਹੁੰਦਾ। ਹਲਕਾ ਆ ਕੱਪੜਾ, ਇਹਦਾ ਮਤਲਬ ਲੜ ਅਸੀਂ ਜ਼ਿਆਦਾ ਘੁਮਾ ਸਕਦੇ ਹਾਂ, ਮਜ਼ਬੂਤੀ ਵੀ ਜ਼ਿਆਦਾ ਆਵੇਗੀ। ਪਿਛਲੇ ਹਿੱਸੇ ਤੋਂ ਉਸੇ ਤਰੀਕੇ ਨਾਲ ਅਸੀਂ ਲੜ ਲੈ ਕੇ ਆਉਣਾ ਹੈ ਜਿੱਦਾਂ ਅਸੀਂ ਪਹਿਲੇ ਲੜ ਨੂੰ ਲੈ ਕੇ ਆਏ ਸੀਗੇ। ਇਹਨੂੰ ਅਸੀਂ ਥੋੜ੍ਹਾ ਜਿਹਾ ਉੱਚਾ ਕਰਕੇ ਲਗਾਵਾਂਗੇ। ਇਹਦੇ ਨਾਲ ਮਜ਼ਬੂਤੀ ਵੀ ਜ਼ਿਆਦਾ ਆਵੇਗੀ ਤੇ ਤੁਹਾਡੀ ਤਸੱਲੀ ਵੀ ਹੋ ਜਾਵੇਗੀ ਕਿ ਲੜ ਆਪਣੇ ਚੰਗੀ ਤਰ੍ਹਾਂ ਟਾਈਟ ਨੇ। ਖਿੱਚ ਖਿੱਚ ਕੇ ਪੇਚਾਂ ਨੂੰ ਲਗਾਉਣਾ ਆ। ਇਹਦੇ ਨਾਲ ਤੁਹਾਡੀ ਜਿਹੜੀ ਆ ਗ੍ਰਿਪ ਆ ਉਹ ਹੋਰ ਜ਼ਿਆਦਾ ਮਜ਼ਬੂਤ ਹੋ ਜਾਵੇਗੀ।
ਇਸ ਲੜ ਦੇ ਵਿੱਚ ਵੀ ਤੁਸੀਂ ਵੱਟ ਪਾਣੇ ਨੇ ਸਿੱਧੇ ਸਿੱਧੇ ਤੇ ਉਹਨਾਂ ਨੂੰ ਖਿੱਚ ਕੇ ਕੰਨ ਦੇ ਉੱਪਰੋਂ ਜੀ ਲੈ ਕੇ ਜਾਣਾ ਆ। ਡੁੰਗ ਨਾ ਪਵੇ ਕਿਤੇ, ਨਾ ਹੀ ਤੁਹਾਨੂੰ ਲੱਗੇ ਕਿ ਜ਼ਿਆਦਾ ਮੋਟਾ ਹੋ ਰਿਹਾ ਕੱਪੜਾ ਕਿਤੋਂ। ਇਸ ਚੀਜ਼ ਨੂੰ ਵੀ ਨਾਲ ਦੀ ਨਾਲ ਧਿਆਨ ਦੇ ਵਿੱਚ ਰੱਖਣਾ ਆ। ਪੱਲੇ ਤੁਸੀਂ ਖਿੱਚ ਖਿੱਚ ਕੇ ਲਗਾਣੇ ਆ, ਭਾਵੇਂ ਤੁਸੀਂ ਅੱਖਾਂ ਵਾਲੇ ਪੱਲੇ ਲਗਾਓ, ਭਾਵੇਂ ਲੜ ਘੁਮਾ ਕੇ ਲਗਾਣੇ ਆ। ਦੁਮਾਲਾ ਸਾਹਿਬ ਤੁਹਾਡਾ ਮਜ਼ਬੂਤ ਹੋਣਾ ਚਾਹੀਦਾ। ਜਿੰਨਾ ਉੱਚਾ ਦੁਮਾਲਾ ਸਾਹਿਬ ਸਜਾਵੋਗੇ, ਉਨਾ ਹੀ ਜ਼ਿਆਦਾ ਉਹਦੀ ਗ੍ਰਿਪ ਮਾਇਨੇ ਰੱਖਦੀ ਹੁੰਦੀ ਹੈ ਨੀਚੋਂ ਜੀ। ਤੁਹਾਡੇ ਸਿਰ ਦੇ ਉੱਪਰੋਂ ਕਦੀ ਵੀ ਖਿਸਕਣਾ ਨਹੀਂ ਚਾਹੀਦਾ ਦੁਮਾਲਾ ਸਾਹਿਬ, ਟਾਈਟ ਹੋਣਾ ਚਾਹੀਦਾ ਆ। ਇਹ ਚੀਜ਼ਾਂ ਸਿਰ ਦਰਦ ਦਾ ਕਾਰਨ ਵੀ ਹੋ ਸਕਦੀਆਂ ਤੁਹਾਡੇ, ਪਰ ਜਿੱਦਾਂ ਜਿੱਦਾਂ ਤੁਸੀਂ ਸਜਾਈ ਜਾਵੋਗੇ, ਤੁਹਾਨੂੰ ਇਹਨਾਂ ਚੀਜ਼ਾਂ ਦੀ ਆਦਤ ਪੈਂਦੀ ਜਾਵੇਗੀ। ਮੈਂ ਪਹਿਲਾਂ ਜ਼ਿਆਦਾ ਦੁਮਾਲਾ ਸਾਹਿਬ ਨਹੀਂ ਸੀ ਸਜਾਉਂਦਾ ਹੁੰਦਾ। ਇਹ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਮੈਨੂੰ ਫੀਲ ਹੋਈਆਂ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਮੈਂ ਬਹੁਤ ਟਾਈਟ ਦੁਮਾਲਾ ਸਾਹਿਬ ਸਜਾਇਆ ਇਹ। ਇਹਦੇ ਨਾਲ ਕੰਨਾਂ 'ਤੇ ਥੋੜ੍ਹਾ ਜਿਹਾ ਜ਼ਿਆਦਾ ਪ੍ਰੈਸ਼ਰ ਪੈਂਦਾ ਆ, ਸਿਰ 'ਤੇ ਥੋੜ੍ਹਾ ਜਿਹਾ ਜ਼ਿਆਦਾ ਪ੍ਰੈਸ਼ਰ ਪੈਂਦਾ ਆ। ਪਰ ਜੇ ਅਸੀਂ ਢਿੱਲਾ ਸਜਾਈਏ, ਫਿਰ ਵੈਸੇ ਹੀ ਤੁਹਾਨੂੰ ਢਿੱਲਾ ਮਹਿਸੂਸ ਹੋਵੇਗਾ ਦੁਮਾਲਾ ਸਾਹਿਬ। ਇਸ ਲਈ ਥੋੜ੍ਹਾ ਮੇਰੇ ਵੀਰੋ ਧਿਆਨ ਰੱਖਣਾ ਹੈ ਇਸ ਚੀਜ਼ ਦਾ। ਪੱਲੇ ਸਾਰੇ ਨਾਲ ਦੀ ਨਾਲ ਇਕੱਠੇ ਕਰ ਲੈਣੇ ਨੇ। ਹੁਣ ਅਸੀਂ ਮੇਰੇ ਵੀਰੋ ਗੋਲ ਗੋਲ ਲੜ ਬਣਾਉਣੇ ਨੇ। ਪੱਲੇ ਚੰਗੀ ਤਰ੍ਹਾਂ ਖੋਲ੍ਹ ਲੈਣੇ ਨੇ। ਬਸ ਧਿਆਨ ਰੱਖਿਓ ਕਿ ਕੰਨੀ ਵਾਲਾ ਪੱਲਾ ਬਾਹਰ ਨਾ ਆਵੇ। ਘੁਮਾਉਣਾ ਜ਼ਰੂਰ ਆ ਪੱਲੇ ਨੂੰ ਹਮੇਸ਼ਾ, ਪਰ ਕੰਨੀ ਨੂੰ ਅੰਦਰ ਲੁਕੋ ਲੈਣਾ ਪਹਿਲਾਂ, ਤੇ ਫਿਰ ਲੜ ਨੂੰ ਚੰਗੀ ਤਰ੍ਹਾਂ ਗੋਲ ਘੁਮਾਉਣਾ ਹੈ। ਕੰਨ ਦੇ ਕੋਲੋਂ ਗੋਲ ਘੁਮਾਉਣਾ ਹੈ, ਪਿੱਛੋਂ ਨਹੀਂ, ਕੰਨ ਦੇ ਕੋਲੋਂ ਗੋਲ ਘੁਮਾਉਣਾ ਹੈ ਲੜਾਂ ਨੂੰ, ਤੇ ਕੰਨ ਤੱਕ ਹੀ ਗੋਲ ਘੁਮਾਉਣਾ ਆ। ਦੇਖੋ ਜਿੱਥੇ ਤੱਕ ਮੈਂ ਘੁਮਾਇਆ, ਤੇ ਇਸ ਤਰੀਕੇ ਨਾਲ ਦੋਨੋਂ ਭਰਵੱਟਿਆਂ ਦੇ ਕੋਲੋਂ ਲੜ ਲੈ ਕੇ ਜਾਣੇ ਨੇ। ਦੇਖੋ ਗੋਲ ਗੋਲ ਲੜ ਹੈ। ਜਿਹੜਾ ਮੈਂ ਪੁਰਾਣਾ ਦੁਮਾਲਾ ਸਾਹਿਬ ਦੀ ਵੀਡੀਓ ਪਾਈ ਸੀ ਨਾ ਗੋਲ ਲੜ ਵਾਲੀ, ਇਹ ਲੜ ਉਹਦੇ ਨਾਲੋਂ ਕਿੰਨਾ ਪਤਲਾ ਬਣਿਆ, ਉਹਦੇ ਵਿੱਚ ਲੜ ਕਿੰਨੇ ਮੋਟੇ ਬਣੇ ਸੀਗੇ, ਕਿਉਂਕਿ ਉਹ ਰੂਬੀਆ ਵੈਲ ਕੈਮੀਕਲ ਕੱਪੜਾ ਸੀਗਾ। ਇਹ ਹੈਗਾ F74 ਕੱਪੜਾ। ਕਿੰਨਾ ਫਰਕ ਪੈ ਗਿਆ ਦੇਖੋ ਲੜਾਂ ਦੀ ਗੋਲਾਈ ਦੇ ਵਿੱਚ। ਮੇਰੇ ਵੀਰੋ, ਇਸ ਚੀਜ਼ ਨੂੰ ਥੋੜ੍ਹਾ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਮੈਂ। ਬਾਕੀ ਸਜਾਉਣ ਦਾ ਤਰੀਕਾ ਸੇਮ ਆ, ਸਾਈਜ਼ ਦੇ ਵਿੱਚ ਛੋਟਾ ਸਜਾ ਕੇ ਦਿਖਾਇਆ ਕਿਉਂਕਿ ਦੁਮਾਲਾ ਸਾਹਿਬ ਬੀਬੀਆਂ ਲਈ ਖਾਸ ਹੈ। ਦੋਨੋਂ ਪੱਲੇ ਬਰਾਬਰ ਕਰਕੇ, ਦੋਨੋਂ ਕੰਨੀਆਂ ਬਰਾਬਰ ਕਰਨ ਤੋਂ ਬਾਅਦ ਚੋਂ ਅੰਦਰ ਕਰ ਲੈਣੀਆਂ ਨੇ। ਫਿਰ ਪਿਛਲੇ ਹਿੱਸੇ ਤੋਂ ਲੜ ਸਿੱਧਾ ਲੈ ਕੇ ਆਉਣਾ ਨੇ ਤੇ ਉਸ ਤੋਂ ਬਾਅਦ ਚੋਂ ਇਹਨੂੰ ਗੋਲ ਘੁਮਾਉਣਾ ਆ। ਇਸ ਲੜ ਨੂੰ ਅਗਲੇ ਲੜ ਨਾਲੋਂ ਥੋੜ੍ਹਾ ਉੱਪਰ ਲੈ ਕੇ ਜਾਵਾਂਗੇ। ਪਿਛਲੇ ਹਿੱਸੇ ਤੋਂ ਚੰਗੀ ਤਰ੍ਹਾਂ ਢੱਕ ਲਵਾਂਗੇ ਪਹਿਲਾਂ। ਦੇਖੋ ਇਸ ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਲਾਣਾ ਹੈ ਪਿੱਛੋਂ ਵੀ, ਤਾਂ ਜੋ ਪਿੱਛੋਂ ਵੀ ਲੜ ਤੁਹਾਨੂੰ ਸਹੀ ਲੱਗਣ ਦੇਖਣ 'ਚ। ਤੇ ਇਸ ਪੇਚ ਨੂੰ ਚੰਗੀ ਤਰ੍ਹਾਂ ਖੋਲ੍ਹ ਲਿਆ ਆ। ਕੰਨੀ ਵਾਲਾ ਹਿੱਸਾ ਸੀ ਪਹਿਲਾਂ ਹੀ ਅੰਦਰ ਨੂੰ ਕਰ ਦਿੱਤਾ ਹੋਇਆ, ਤੇ ਇਸ ਪੱਲੇ ਨੂੰ ਵੀ ਘੁਮਾਉਣਾ ਆ। ਵੱਟ ਇਹਦੇ ਆ ਗੁਲਾਈ ਦੇ ਵਿੱਚ ਪਾਣੇ ਆ, ਨੀਚੋਂ ਜੀ ਉੱਪਰ ਨੂੰ ਘੁਮਾ ਕੇ ਵੱਟ ਪਾਉਣਾ ਇਹਦੇ ਵਿੱਚ, ਤੇ ਥੋੜ੍ਹਾ ਜ਼ਿਆਦਾ ਗੁਲਾਈ ਦੇ ਵਿੱਚ ਘੁਮਾਇਓ। ਫੁੱਲਮੇ ਫੁੱਲਮੇ ਲੜ ਨਾ ਰੱਖਿਓ। ਜੇ ਤੁਸੀਂ ਜ਼ਿਆਦਾ ਫੁੱਲਮੇ ਲੜ ਰੱਖੋਗੇ ਤਾਂ ਤੁਹਾਨੂੰ ਢਿੱਲਾ ਦੁਮਾਲਾ ਸਾਹਿਬ ਫੀਲ ਹੋ ਸਕਦਾ ਆ। ਪਰ ਜੇ ਤੁਹਾਨੂੰ ਆਦਤ ਹੈ ਜਾਂ ਤੁਸੀਂ ਉਸ ਚੀਜ਼ ਤੋਂ ਕਿਸੇ ਹੋਰ ਢੰਗ ਨਾਲ ਦੁਮਾਲਾ ਸਾਹਿਬ ਨੂੰ ਟਾਈਟ ਕਰ ਸਕਦੇ ਆ, ਤਾਂ ਫਿਰ ਤੁਸੀਂ ਲੜ ਥੋੜ੍ਹੇ ਜ਼ਿਆਦਾ ਫੁੱਲਮੇ ਵੀ ਰੱਖ ਸਕਦੇ ਆ। ਮੈਂ ਇਹ ਦੁਮਾਲਾ ਸਾਹਿਬ ਨਾ ਇਸ ਕੱਪੜੇ ਦੇ ਵਿੱਚ ਪਹਿਲੀ ਵਾਰ ਸਜਾ ਰਿਹਾ ਸੀਗਾ ਤੇ ਮੈਂ ਤੁਹਾਨੂੰ ਐਗਜ਼ੈਕਟ ਵੀਡੀਓ ਦੇਤੀ। ਮੈਂ ਕਦੀ ਵੀ ਪਹਿਲਾਂ ਟਰਾਈ ਨਹੀਂ ਕੀਤੀ। ਜਿੰਨੀਆਂ ਵੀ ਚੀਜ਼ਾਂ ਦੀ ਵੀਡੀਓ ਅਪਲੋਡ ਕੀਤੀਆਂ ਨਾ ਮੈਂ ਅੱਜ ਤੱਕ, ਨਵੀਆਂ ਤੋਂ ਨਵੀਆਂ ਜਿੰਨੀਆਂ ਵੀ ਵੀਡੀਓ ਅਪਲੋਡ ਕੀਤੀਆਂ ਦਸਤਾਰਾਂ ਦੀਆਂ ਜਾਂ ਕਿਸੇ ਵਰਗੀ ਵੀ ਦਸਤਾਰ ਦੀਆਂ, ਮੈਂ ਕਿਸੇ ਵੀ ਵੀਡੀਓ ਦੀ ਕਦੀ ਟਰਾਈ ਨਹੀਂ ਲਈ, ਕਿਉਂਕਿ ਟਰਾਈ ਲੈਣ ਦਾ ਟਾਈਮ ਹੀ ਨਹੀਂ ਸੀ ਹੁੰਦਾ, ਕਿਉਂਕਿ ਮੈਂ ਵੀਡੀਓ ਅਪਲੋਡ ਵੀ ਕਰਨੀ ਹੁੰਦੀ ਸੀਗੀ, ਸਹੀ ਵੀ ਕਰਨੀ ਹੁੰਦੀ ਸੀਗੀ। ਤੇ ਇਸ ਲਈ ਮੈਂ ਪਹਿਲਾਂ ਹੀ ਦਿਮਾਗ ਦੇ ਵਿੱਚ ਉਸ ਹਿਸਾਬ ਨਾਲ ਚੀਜ਼ ਨੂੰ ਤਿਆਰ ਕਰਦਾ ਸੀਗਾ ਕਿ ਮੈਂ ਇੱਕੋ ਵਾਰੀ 'ਚ ਹੀ ਪਰਫੈਕਟ ਚੀਜ਼ ਬੰਨ੍ਹ ਲਵਾਂ। ਠੀਕ ਹੈ ਮੇਰੇ ਵੀਰੋ, ਤੇ ਇਸ ਚੀਜ਼ ਨਾਲ ਤੁਸੀਂ ਦੇਖ ਸਕਦੇ ਹੋ ਲੜ ਨੂੰ ਘੁਮਾ ਘੁਮਾ ਕੇ ਤੁਸੀਂ ਰੱਖਣਾ ਆ। ਥੋੜ੍ਹਾ ਜਿਹਾ ਲੜ ਨੂੰ ਉੱਪਰ ਕਰਕੇ ਲਗਾਉਣਾ ਆ, ਖਿੱਚ ਖਿੱਚ ਕੇ ਜ਼ਰੂਰ ਲਗਾਉਣਾ ਹੈ ਲੜ ਨੂੰ। ਇਸ ਤਰੀਕੇ ਨਾਲ ਇਕੱਠੇ ਕਰਦੇ ਜਾਵਾਂਗੇ ਪੇਚਾਂ ਨੂੰ।
ਜਿੰਨਾ ਕੁ ਅਸੀਂ ਕੰਨ ਦੇ ਉੱਪਰੋਂ ਜੀ ਲੈ ਕੇ ਆਏ ਆ, ਉੱਥੇ ਤੱਕ ਹੀ ਅਸੀਂ ਕੰਨ ਦੇ ਉੱਪਰ ਤੱਕ ਹੀ ਲੜ ਨੂੰ ਘੁਮਾਉਣਾ ਆ। ਉਸ ਤੋਂ ਬਾਅਦ 'ਚ ਅਸੀਂ ਸਿੱਧਾ ਕਰ ਦੇਣਾ ਪੇਚ ਨੂੰ ਖੋਲ੍ਹ ਕੇ। ਦੇਖੋ ਜਿੱਦਾਂ ਮੈਂ ਕਰਕੇ ਦਿਖਾ ਰਿਹਾ ਨਾ, ਉਨਾ ਕੁ ਲੜ ਬਣਾਇਆ ਜਿੰਨਾ ਕੁ ਸਾਨੂੰ ਲੋੜ ਆ। ਕੰਨ ਦੇ ਕੋਲ ਜਾ ਕੇ ਅਸੀਂ ਲੜ ਨੂੰ ਸਿੱਧਾ ਕਰਤਾ ਹੋਇਆ। ਇਸ ਤਰੀਕੇ ਨਾਲ ਤੁਸੀਂ ਦੁਮਾਲਾ ਸਾਹਿਬ ਨੂੰ ਸਜਾਉਣਾ ਆ। ਥੋੜ੍ਹਾ ਜਿਹਾ ਧਿਆਨ ਲੱਗੂਗਾ, ਥੋੜ੍ਹਾ ਜਿਹਾ ਟਾਈਮ ਲੱਗੂਗਾ, ਪਰ ਹੌਲੀ ਹੌਲੀ ਤੁਹਾਨੂੰ ਇਹ ਚੀਜ਼ਾਂ ਸਮਝ ਆ ਜਾਣਗੀਆਂ। ਜਿਵੇਂ ਮੈਨੂੰ ਥੋੜ੍ਹਾ ਜਿਹਾ ਸਮਝਣ ਲਈ ਇਸ ਚੀਜ਼ ਨੂੰ ਨਾ ਜ਼ਿਆਦਾ ਟਾਈਮ ਨਹੀਂ ਲੱਗਾ, ਤੁਹਾਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗਣਾ ਜੇ ਤੁਸੀਂ ਇਸ ਵੀਡੀਓ ਨੂੰ ਥੋੜ੍ਹਾ ਧਿਆਨ ਨਾਲ ਸੁਣੋਗੇ ਤੇ ਦੇਖੋਗੇ। ਜਿੰਨਾ ਟਾਈਮ ਮੈਨੂੰ ਲੱਗਾ ਨਾ ਇਸ ਦੁਮਾਲਾ ਸਾਹਿਬ ਨੂੰ ਸਜਾਉਣ ਲਈ, ਜਾਂ ਜਿੰਨਾ ਮੈਂ ਖੁੱਲ੍ਹਾ ਟਾਈਮ ਲਗਾਇਆ ਦੁਮਾਲਾ ਸਾਹਿਬ ਨੂੰ ਸਜਾਉਣ ਦੇ ਲਈ, ਮੈਂ ਨਹੀਂ ਚਾਹੁੰਦਾ ਸੀਗਾ ਕਿ ਕੋਈ ਕਮੀ ਪੇਸ਼ੀ ਮੈਂ ਰਹਿਣ ਦੇਵਾਂ, ਕਿਉਂਕਿ ਮੈਂ ਤੁਹਾਨੂੰ ਸਿਖਾਉਣਾ ਆ, ਮੈਂ ਤੁਹਾਨੂੰ ਗਲਤ ਚੀਜ਼ ਨਹੀਂ ਸਿਖਾਉਣੀ ਚਾਹੁੰਦਾ ਹੈਗਾ। ਤੇ ਲੜਾਂ ਨੂੰ ਦੇਖੋ, ਮੈਂ ਜਿੰਨਾ ਹੋ ਸਕੇ ਆਪਣੇ ਹਿਸਾਬ ਨਾਲ ਸਹੀ ਕਰਕੇ ਇੱਕ ਜਗ੍ਹਾ 'ਤੇ ਟਿਕਾ ਕੇ ਲਗਾ ਰਿਹਾ ਸੀਗਾ, ਪੇਚ ਟਾਈਟ ਲਗਾ ਰਿਹਾ ਸੀਗਾ ਤੇ ਖਿੱਚ ਕੇ ਲਗਾ ਰਿਹਾ ਸੀਗਾ, ਤਾਂ ਜੋ ਲੜ ਆਪਣੀ ਜਗ੍ਹਾ 'ਤੇ ਟਿਕੇ ਰਹਿਣ। ਤੁਹਾਨੂੰ ਦੇਖਣ 'ਤੇ ਵੀ ਪਤਾ ਲੱਗਦਾ ਹੋਣਾ ਕਿ ਲੜ ਕੋਈ ਢਿੱਲਾ ਨਹੀਂ ਹੈਗਾ ਆਪਣਾ, ਕਿਉਂਕਿ ਲੜਾਂ ਦੀ ਪੋਜੀਸ਼ਨ ਆ ਜਿਹੜੀ ਪਤਾ ਲੱਗ ਜਾਂਦੀ ਹੁੰਦੀ ਦੇਖ ਕੇ ਹੀ, ਕਿਉਂਕਿ ਲੜ ਹਿਲਦੇ ਨਹੀਂ ਹੁੰਦੇ ਫਿਰ। ਜੇ ਜ਼ਿਆਦਾ ਫੁੱਲਵੇਂ ਹੋਣ ਤਾਂ ਲੜ ਖਿਸਕਦੇ ਹੁੰਦੇ ਕਈ ਵਾਰ। ਤੇ ਇਸ ਤੋਂ ਬਾਅਦ ਚੋਂ ਪੇਚ ਉਨੇ ਕੁ ਬਣਾ ਰਿਹਾ ਸੀ ਜਿੱਥੇ ਤੱਕ ਸਾਡੇ ਕੰਨ ਨੇ, ਪਿਛਲੇ ਹਿੱਸੇ 'ਤੇ ਜਾ ਕੇ ਅਸੀਂ ਪੇਚ ਨੂੰ ਖੋਲ੍ਹ ਦਿੰਨੇ ਹਾਂ। ਪਿੱਛੋਂ ਜੀ ਲੜ ਅਸੀਂ ਐਜ਼ it is ਲੈ ਕੇ ਆ ਰਹੇ ਹਾਂ, ਦੇਖੋ ਬਰਾਬਰ ਜੇ ਕਰਕੇ, ਤੇ ਹੌਲੀ ਹੌਲੀ ਪਿੱਛੋਂ ਜੀ ਲੜ ਨੀਵੇਂ ਆ ਰਹੇ ਆ, ਮੋਹਰਲੇ ਹਿੱਸੇ ਤੋਂ ਜਿਹੜੇ ਆਪਣੇ ਵੱਟ ਆ ਇਹ ਉੱਪਰ ਨੂੰ ਜਾ ਰਹੇ ਆ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖਣਾ ਆ ਕਿ ਦੁਮਾਲਾ ਸਾਹਿਬ ਸਜਾਉਣ ਦਾ ਤਰੀਕਾ ਸੇਮ ਹੀ ਆ। ਜਿੱਦਾਂ ਅਸੀਂ ਚੰਦ ਤੋੜੇ ਵਾਲਾ ਦੁਮਾਲਾ ਸਾਹਿਬ ਸਜਾਉਂਦੇ ਆ, ਉਹਦੇ ਵਿੱਚ ਵੀ ਪਹਿਲਾਂ ਲੜ ਅਸੀਂ ਅੱਖਾਂ ਦੇ ਕੋਲੋਂ ਲੈ ਕੇ ਜਾਂਦੇ, ਮੋਹਰਲੇ ਹਿੱਸੇ ਤੋਂ ਲੜ ਹੌਲੀ ਹੌਲੀ ਉੱਪਰ ਜਾਂਦੇ ਨੇ ਤੇ ਪਿਛਲੇ ਲੜ ਨੀਚੇ ਆਉਂਦੇ ਨੇ। ਥਿਊਰੀ ਸੇਮ ਆ, ਸਾਇੰਸ ਸੇਮ ਆ, ਬਸ ਤੁਸੀਂ ਲੜ ਬਣਾਉਣੇ ਨੇ ਇਸ ਤਰੀਕੇ ਨਾਲ ਗੋਲ ਗੋਲ ਕਰਕੇ, ਠੀਕ ਹੈ। ਇਹ ਚੀਜ਼ ਆ, ਇਹ ਸੌਖਾ ਜਿਹਾ ਢੰਗ ਦੱਸਤਾ ਤੁਹਾਨੂੰ ਮੈਂ ਸਮਝਣ ਦਾ। ਜਿੰਨੇ ਲੜ ਬਣਦੇ ਨੇ ਬਣਾ ਲਓ, ਉਸ ਤੋਂ ਬਾਅਦ 'ਚੋਂ ਲੜਾਂ ਨੂੰ ਉਸੇ ਤਰੀਕੇ ਨਾਲ ਘੁਮਾਉਣਾ ਸ਼ੁਰੂ ਕਰ ਦਿਓ ਅਖੀਰ 'ਤੇ, ਕਿਉਂਕਿ ਇਹਨੂੰ ਥੋੜ੍ਹਾ ਜਿਹਾ ਢੱਕਣਾ ਵੀ ਪੈਣਾ ਸਾਨੂੰ, ਕਿਉਂਕਿ ਸਾਈਡਾਂ 'ਤੇ ਜਿਹੜੀ ਆ ਅਲੱਗ ਜਿਹਾ ਕੱਪੜਾ ਦਿਖਦਾ ਨਾ, ਜਿੱਥੋਂ ਜੀ ਅਸੀਂ ਲੜ ਬਣਾ ਰਹੇ ਹਾਂ ਗੋਲ, ਇਹਨੂੰ ਥੋੜ੍ਹਾ ਸਾਈਡਾਂ ਤੋਂ ਢੱਕਣਾ ਵੀ, ਉਹਦੇ ਵੀ ਲੜ ਹੋਣਾ ਚਾਹੀਦੇ ਆ ਸਾਡੇ ਕੋਲ ਦੋ ਤਿੰਨ। ਤੇ ਪੰਜ ਲੜ ਬਣ ਗਏ ਨੇ ਆਪਣੇ। ਤੇ ਦੇਖ ਲਿਓ ਜੇ ਲੜ ਤੁਹਾਡੇ ਕੋਲ ਜ਼ਿਆਦਾ ਬਚਦੇ ਨੇ ਨਾ, 4-5 ਲੜ ਹੱਲੇ ਵੀ ਪਏ ਨੇ ਘੁਮਾਉਣ ਲਈ, ਤਾਂ ਇੱਕ ਅੱਧਾ ਲੜ ਹੋਰ ਬਣਾ ਸਕਦੇ ਹੋ। ਤੇ ਪਿਛਲੇ ਹਿੱਸੇ ਤੋਂ ਦੇਖੋ ਲੜ ਅਸੀਂ ਥੋੜ੍ਹੇ ਜਿਹੇ ਨੀਵੇਂ ਲੈ ਗਏ ਹੋਏ ਆ ਹੋਰ। ਪੱਲੇ ਨੂੰ ਹਮੇਸ਼ਾ ਖਿੱਚ ਕੇ ਲੈ ਕੇ ਆਉਣਾ ਆ, ਢਿੱਲਾ ਕਿਸੇ ਵੀ ਲੜ ਨੂੰ ਨਹੀਂ ਛੱਡਣਾ ਹੈਗਾ। ਖਿੱਚ ਖਿੱਚ ਕੇ ਦੋਨੋਂ ਪੱਲੇ ਬਰਾਬਰ ਕਰਕੇ ਇਸ ਤਰੀਕੇ ਨਾਲ ਖਿੱਚ ਖਿੱਚ ਕੇ ਲੜ ਬਣਾਉਣੇ ਨੇ। ਧਿਆਨ ਨਾਲ ਇਸ ਚੀਜ਼ ਨੂੰ ਦਿਮਾਗ ਦੇ ਵਿੱਚ ਬਿਠਾਉਣਾ ਆ। ਜਿਵੇਂ ਜਿਵੇਂ ਤੁਸੀਂ ਪ੍ਰੈਕਟਿਸ ਕਰੋਗੇ ਇਹਨਾਂ ਚੀਜ਼ਾਂ ਦੀ, ਉਵੇਂ ਹੀ ਤੁਹਾਨੂੰ ਇਹ ਚੀਜ਼ਾਂ ਸੌਖੀਆਂ ਲੱਗਣੀਆਂ ਸ਼ੁਰੂ ਹੋ ਜਾਣੀਆਂ ਨੇ। ਸੌਖੀਆਂ ਤੁਹਾਨੂੰ ਉਦੋਂ ਲੱਗਣਗੀਆਂ ਜ਼ਿਆਦਾ ਜਦੋਂ ਤੁਸੀਂ ਇਹਨਾਂ ਨੂੰ ਇੱਕ ਵਾਰ ਕਰ ਲਿਆ। ਤੁਹਾਨੂੰ ਉਦੋਂ ਤੱਕ ਚੀਜ਼ ਹੀ ਔਖੀ ਲੱਗਦੀ ਹੁੰਦੀ ਹੈ ਜਦ ਤੱਕ ਤੁਹਾਨੂੰ ਨਹੀਂ ਆਉਂਦੀ। ਜਿਸ ਦਿਨ ਤੁਸੀਂ ਕਰਨੀ ਸਿੱਖ ਗਏ, ਉਸ ਦਿਨ ਤੋਂ ਉਹ ਚੀਜ਼ ਤੁਹਾਡੇ ਲਈ ਸੌਖੀ ਹੋ ਜਾਂਦੀ ਹੁੰਦੀ ਹੈ। ਜਿਵੇਂ ਇਹ ਚੀਜ਼ ਤੁਹਾਨੂੰ ਦੇਖਣ ਲਈ ਵੀਡੀਓ 'ਚ ਸੌਖੀ ਲੱਗਦੀ ਹੋਣੀ ਹੈ ਬੜੀ ਕਰਨ ਨੂੰ, ਪਰ ਜਦੋਂ ਤੁਸੀਂ ਕਰੋਗੇ ਤਾਂ ਅਸਲੀ ਪ੍ਰੈਕਟਿਸ ਤੁਹਾਡੀ ਉਦੋਂ ਹੋਣੀ ਆ, ਅਸਲੀ ਪਤਾ ਤੁਹਾਨੂੰ ਉਦੋਂ ਲੱਗਣਾ ਆ।
ਤੇ ਪੇਚ ਦੇਖੋ ਆਪਣੇ ਟਾਈਟ ਨੇ ਤੇ 6 ਲੜ ਲੱਗੇ ਹੋਏ ਨੇ। ਖੁੱਲ੍ਹਾ ਹਿੱਸਾ ਹਮੇਸ਼ਾ ਉੱਪਰਲੇ ਪਾਸੇ ਕਰ ਲਿਆ ਕਰੋ, ਬੰਦ ਹਿੱਸਾ ਨੀਚੇ ਕਰ ਲਿਆ ਕਰੋ ਲੜਾਂ ਨੂੰ ਘੁਮਾਉਣ ਤੋਂ ਬਾਅਦ ਚੋਂ। ਇਹਦੇ ਨਾਲ ਅਗਲਾ ਲੜ ਲਗਾਉਣਾ ਤੁਹਾਡੇ ਲਈ ਸੌਖਾ ਹੋ ਜਾਂਦਾ ਆ। ਤੇ ਪੱਲੇ ਹਮੇਸ਼ਾ ਖੋਲ੍ਹ ਕੇ ਲਗਾਉਣੇ ਨੇ। ਕਿਸੇ ਵੀ ਲੜ ਦਾ ਧਾਗੇ ਵਾਲਾ ਜਾਂ ਕੰਨੀ ਵਾਲਾ ਹਿੱਸਾ ਬਾਹਰ ਨੂੰ ਨਹੀਂ ਝਾਤੀ ਮਾਰਨਾ ਚਾਹੀਦਾ। ਤੇ ਹੁਣ ਅਸੀਂ ਮੇਰੇ ਵੀਰੋ ਇਸ ਤੋਂ ਬਾਅਦ ਚੋਂ ਦੁਮਾਲਾ ਸਾਹਿਬ ਦੇ ਕੱਪੜੇ ਨੂੰ ਗਲ ਦੇ ਦੁਆਲੇ ਲਪੇਟ ਲਵਾਂਗੇ, ਕਿਉਂਕਿ ਅਸੀਂ ਇੱਥੇ ਇੱਕ ਸ਼ਸਤਰ ਸਜਾਉਣਾ ਆ ਤੇ ਉਸ ਸ਼ਸਤਰ ਦਾ ਨਾਮ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ ਆ। ਅੱਜ ਮੈਂ ਸ਼ਸਤਰ ਦਾ ਨਾਮ ਨਹੀਂ ਬੋਲਣਾ ਹੈਗਾ ਤੇ ਜ਼ਰੂਰ ਤੁਸੀਂ ਮੈਨੂੰ ਕਮੈਂਟਾਂ 'ਚ ਦੱਸਿਓ ਕਿ ਉਸ ਸ਼ਸਤਰ ਨੂੰ ਕਹਿੰਦੇ ਕੀ ਆ। ਉਸ ਤੋਂ ਪਹਿਲਾਂ ਤੁਸੀਂ ਇਸ ਜਗ੍ਹਾ ਤੋਂ ਦੇਖ ਲੈਣਾ, ਪੇਚ ਥੋੜ੍ਹੇ ਨੀਵੇਂ ਕਰ ਲਿਓ, ਥੋੜ੍ਹੇ ਜਿਹੇ ਇਕੱਠੇ ਕਰ ਲਿਓ, ਕਿ ਜਿਹੜਾ ਇਹਨਾਂ ਦੇ ਵਿੱਚੋਂ ਨਾ ਲੜਾਂ ਦੇ ਵਿੱਚੋਂ ਗੈਪ ਦੇ ਵਿੱਚੋਂ ਝਾਤੀ ਮਾਰਦਾ ਕੱਪੜਾ ਉਹ ਦਿਖਣਾ ਬੰਦ ਹੋ ਜਾਵੇ। ਤੇ ਹੁਣ ਮੇਰੇ ਵੀਰੋ ਆਹ ਜਿਹੜਾ ਮੈਂ ਸ਼ਸਤਰ ਸਜਾ ਰਿਹਾ ਆ, ਤੁਸੀਂ ਮੈਨੂੰ ਇਹਦਾ ਨਾਮ ਦੱਸਣਾ ਆ, ਕਿਉਂਕਿ ਇਹਦੇ ਉੱਪਰੋਂ ਨਾ ਅਸੀਂ ਲੜ ਘੁਮਾਉਣੇ ਨੇ। ਇਹਨੂੰ ਸਿਰ ਦੇ ਵਿਚਕਾਰ ਸੈਂਟਰ 'ਚ ਇਸ ਤਰੀਕੇ ਨਾਲ ਟਿਕਾ ਲੈਣਾ ਆ ਤੇ ਇਹਨੂੰ ਜਦੋਂ ਤੁਸੀਂ ਟਿਕਾ ਲਿਆ ਇੱਕ ਜਗ੍ਹਾ ਤੇ ਚੰਗੀ ਤਰ੍ਹਾਂ ਅੰਦਰ ਕਰ ਲਿਆ, ਉਸ ਤੋਂ ਬਾਅਦ 'ਚੋਂ ਇਹਦੇ ਉੱਪਰੋਂ ਜੀ ਲੜ ਘੁਮਾ ਕੇ ਲੈ ਕੇ ਆਣੇ ਨੇ। ਸੈਂਟਰ ਦੇ ਵਿੱਚ ਨੱਕ ਦੀ ਸੀਧ ਦੇ ਹਿਸਾਬ ਨਾਲ ਇਹ ਸੈਂਟਰ ਦੇ ਵਿੱਚ ਲੱਗਿਆ ਹੋਣਾ ਚਾਹੀਦਾ। ਥੋੜ੍ਹਾ ਜਿਹਾ ਬਾਹਰ ਨੂੰ ਵੀ ਛੱਡਣਾ ਆ, ਕਿਉਂਕਿ ਲੜ ਅਸੀਂ ਇਹਦੇ ਪਿੱਛੋਂ ਦੀ ਘੁਮਾ ਕੇ ਅੱਗੇ ਨੂੰ ਲੈ ਕੇ ਆਣੇ ਨੇ। ਇਸ ਲੜ ਨੂੰ ਲਗਾਉਣ ਲਈ ਨਿਚਲੇ ਹਿੱਸੇ ਤੋਂ ਪੱਲੇ ਲੈ ਕੇ ਆਣੇ ਨੇ। ਜਿੱਦਾਂ ਅਸੀਂ ਜੰਗੀ ਦੁਮਾਲਾ ਸਾਹਿਬ ਦੇ ਲਗਾਏ ਸੀ ਨਾ ਲੜ, ਉਸੇ ਤਰੀਕੇ ਨਾਲ ਇਸ ਦੁਮਾਲਾ ਸਾਹਿਬ ਦੇ ਵੀ ਅਸੀਂ ਲੜ ਘੁਮਾਉਣੇ ਨੇ। ਅੱਜ ਤੱਕ ਨਾ ਮੇਰੇ ਵੀਰੋ ਮੈਂ ਤੁਹਾਨੂੰ ਇੰਨੇ ਦੁਮਾਲਾ ਸਾਹਿਬ ਦੀ ਵੀਡੀਓ ਅਪਲੋਡ ਕਰਤੀ ਆ ਨਾ, ਹਰ ਇੱਕ ਸਟਾਈਲ ਦੀਆਂ, ਹਰ ਇੱਕ ਟਾਈਪ ਦੀਆਂ, ਤੁਹਾਨੂੰ ਮੈਨੂੰ ਨਹੀਂ ਲੱਗਦਾ ਹੈ ਕਿ ਤੁਹਾਨੂੰ ਕਿਸੇ ਹੋਰ ਦੀਆਂ ਵੀਡੀਓ ਦੇਖਣ ਦੀ ਲੋੜ ਪਵੇਗੀ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਨਾ ਦੇਖੋ, ਮੈਂ ਤੁਹਾਨੂੰ ਇਹ ਕਹਿੰਦਾ ਕਿ ਇੰਨੀਆਂ ਵੀਡੀਓ ਅਪਲੋਡ ਕਰਤੀਆਂ ਨਾ ਮੈਂ ਤੁਹਾਡੇ ਲਈ ਕਿ ਤੁਸੀਂ ਭਾਵੇਂ ਹੁਣ 100 ਦਿਨ ਲਗਾਤਾਰ ਅਲੱਗ-ਅਲੱਗ ਵੀਡੀਓ ਦੇਖੀ ਜਾਓ, ਤੁਹਾਡੇ ਕੋਲ ਦੇਖਣ ਲਈ ਵੀਡੀਓ ਨਹੀਂ ਮੁੱਕਣੀਆਂ। ਪਰ ਮੈਂ ਪਾ ਪਾ ਕੇ ਤੁਹਾਨੂੰ ਜ਼ਰੂਰ ਦੱਸਤਾ ਹੋਇਆ ਕਿ ਮੈਂ ਤੁਹਾਨੂੰ ਹਰ ਇੱਕ ਸਟਾਈਲ ਸਜਾ ਕੇ ਦਿਖਾ ਸਕਦਾ ਹਾਂ ਤੇ ਤੁਹਾਨੂੰ ਸਿਖਾ ਵੀ ਸਕਦੇ ਹਾਂ ਅਸੀਂ। ਮੈਂ ਆਪਣੀ ਪ੍ਰੇਜ਼ ਨਹੀਂ ਕਰ ਰਿਹਾ, ਮੈਂ ਬਸ ਆਪਣੇ ਆਪ 'ਤੇ ਮੈਨੂੰ ਇਸ ਗੱਲ 'ਤੇ ਮਾਣ ਆ ਮੇਰੇ ਵੀਰੋ, ਹੰਕਾਰ ਨਹੀਂ ਹੈਗਾ ਇਹ, ਮਾਣ ਆ ਮੈਨੂੰ ਆਪਣੇ ਆਪ 'ਤੇ ਕਿ ਉਸ ਮਾਲਕ ਨੇ ਮੈਨੂੰ ਚੁਣਿਆ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕਰਕੇ ਦਿਖਾਉਣ ਲਈ। ਤੇ ਗੱਲ ਕਰਦੇ ਹਾਂ ਹੁਣ ਦੁਮਾਲਾ ਸਾਹਿਬ ਦੀ। ਤੇ ਪੱਲੇ ਦੇਖੋ ਆਪਾਂ ਇੱਕ ਪੱਲਾ ਘੁਮਾਇਆ, ਹੁਣ ਇੱਕ ਪੱਲਾ ਥੋੜ੍ਹਾ ਨੀਵਾਂ ਲੈ ਕੇ ਆਵਾਂਗੇ, ਥੋੜ੍ਹਾ ਨੀਵਾਂ ਟਾਈਟ ਕਰਨ ਲਈ ਗ੍ਰਿਪ ਨੂੰ ਹੋਰ। ਇਸ ਜਗ੍ਹਾ ਤੋਂ ਪਿੱਛੋਂ ਜੀ ਇਸ ਸ਼ਸਤਰ ਦੇ ਘੁਮਾ ਕੇ ਲੈ ਕੇ ਆਵਾਂਗੇ ਪੇਚ ਨੂੰ। ਇਸ ਜਗ੍ਹਾ ਤੇ ਨਾ ਤੁਹਾਨੂੰ ਜਿਹੜਾ ਸ਼ਸਤਰ ਸੋਹਣਾ ਲੱਗਦਾ ਆ, ਭਾਵੇਂ ਤੁਸੀਂ ਇੱਥੇ ਨਾਗਣੀ ਵੀ ਟੰਗ ਸਕਦੇ ਹੋ, ਭਾਵੇਂ ਤੁਸੀਂ ਇੱਥੇ ਖੰਡਾ ਸਾਹਿਬ ਨੂੰ ਵੀ ਸਜਾ ਸਕਦੇ ਹੋ, ਜਾਂ ਜਿਹੜਾ ਸ਼ਸਤਰ ਤੁਹਾਨੂੰ ਸਹੀ ਲੱਗਦਾ ਹੈ ਉਹਨੂੰ ਵੀ ਸਜਾ ਸਕਦੇ ਹੋ। ਪਰ ਇਸ ਸ਼ਸਤਰ ਦਾ ਨਾਮ ਨਾ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਅੱਜ ਜ਼ਰੂਰ ਦੱਸਣਾ ਹੈ ਕਿ ਇਸ ਸ਼ਸਤਰ ਨੂੰ ਕਹਿੰਦੇ ਕੀ ਆ, ਤੇ ਮੈਂ ਦੇਖਾਂਗਾ ਕਿਹੜੇ-ਕਿਹੜੇ ਵੀਰ ਜਾਣਦੇ ਨੇ ਇਸ ਸ਼ਸਤਰ ਦਾ ਨਾਮ। ਤੇ ਹੁਣ ਦੇਖੋ ਜਿੱਦਾਂ ਸੱਜੇ ਪਾਸਿਓਂ ਇਸ ਲੜ ਨੂੰ ਲੈ ਕੇ ਆਏ ਨਾ, ਖੱਬੇ ਪਾਸਿਓਂ ਵੀ ਉਨਾ ਕੁ ਹੀ ਪੇਚਾਂ ਨੂੰ ਢੱਕਣਾ ਹੈ ਤੁਸੀਂ। ਇਹ ਨਾ ਹੋਵੇ ਕਿ ਇੱਕ ਸਾਈਡ ਤੁਹਾਡੀ ਜ਼ਿਆਦਾ ਦਿਖਦੀ ਹੋਵੇ, ਇੱਕ ਸਾਈਡ ਘੱਟ ਦਿਖਦੀ ਹੋਵੇ। ਥੋੜ੍ਹਾ ਮੋਟਾ ਫਰਕ ਚੱਲ ਸਕਦਾ ਜਿਹਨੂੰ ਅਸੀਂ ਬਾਅਦ ਦੇ ਵਿੱਚ ਦੂਰ ਕਰ ਸਕਦੇ ਹਾਂ, ਤੇ ਬਾਕੀ ਜ਼ਿਆਦਾ ਨਹੀਂ ਹੋਣਾ ਚਾਹੀਦਾ। ਜ਼ਿਆਦਾ ਸ਼ੀਸ਼ੇ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਜਾਵੇਗਾ। ਤੇ ਹੁਣ ਦੇਖੋ ਦੋਨੋਂ ਪੱਲੇ ਅਸੀਂ ਬਰਾਬਰ ਘੁਮਾ ਕੇ ਲੈ ਕੇ ਆਏ ਹਾਂ। ਪੱਲੇ ਸਾਡੇ ਟਾਈਟ ਹੋਣੇ ਚਾਹੀਦੇ ਨੇ। ਦੁਮਾਲਾ ਸਾਹਿਬ ਦਾ ਸਾਈਜ਼ ਦੇਖ ਸਕਦੇ ਹੋ ਤੁਸੀਂ, ਥੋੜ੍ਹਾ ਛੋਟਾ ਸਾਈਜ਼ ਆ। ਪੱਲੇ ਖਿੱਚ ਖਿੱਚ ਕੇ ਲਗਾਉਣੇ ਆ ਤਾਂ ਜੋ ਕੋਈ ਵੀ ਲੜ ਆ ਜਿਹੜਾ ਉਹ ਢਿੱਲਾ ਜਿਹਾ ਨਾ ਲੱਗੇ ਦੇਖਣ ਨੂੰ।
ਪੇਚ ਦੇਖੋ ਮੈਂ ਕਿੱਦਾਂ ਖੋਲ ਖੋਲ ਕੇ ਤੁਹਾਨੂੰ ਖਿੱਚ ਕੇ ਆਰਾਮ ਨਾਲ ਲਾ ਕੇ ਦਿਖਾ ਰਿਹਾ ਨਾ। ਜਿੱਥੇ ਮੈਨੂੰ ਲੱਗਦਾ ਹੈ ਕਿ ਲੜ ਨੂੰ ਦੁਬਾਰਾ ਖਿੱਚ ਕੇ ਲਾਣਾ ਚਾਹੀਦਾ, ਮੈਂ ਤੁਹਾਨੂੰ ਦੁਬਾਰਾ ਲਾ ਕੇ ਦਿਖਾ ਰਿਹਾ। ਉਸੇ ਤਰੀਕੇ ਨਾਲ ਤੁਸੀਂ ਕਰਨਾ ਆ। ਜਿੱਥੇ ਵੀ ਤੁਹਾਨੂੰ ਆਪਣੇ ਮਨ ਦੀ ਤਸੱਲੀ ਨਹੀਂ ਨਾ ਹੋ ਰਹੀ, ਉਸ ਜਗ੍ਹਾ ਤੋਂ ਲੜ ਹਮੇਸ਼ਾ ਖਿੱਚ ਕੇ ਲਗਾਓ, ਭਾਵੇਂ ਤੁਹਾਨੂੰ ਲੜ ਖੋਲ੍ਹਣਾ ਹੀ ਕਿਉਂ ਨਾ ਪੈ ਜਾਵੇ। ਇਹ ਸਾਡਾ ਅਖੀਰਲਾ ਲੜ ਹੋਵੇਗਾ। ਇਹਨੂੰ ਸਾਰੇ ਲੜਾਂ ਦੇ ਉੱਪਰੋਂ ਘੁਮਾਉਣਾ ਹੈ ਅਸੀਂ। ਆ ਜਿਹੜੇ ਲੜ ਅਸੀਂ ਘੁਮਾਤੇ ਹੋਏ ਨਾ, ਇਹਨਾਂ ਪੇਚਾਂ ਦੇ ਉੱਪਰੋਂ ਘੁਮਾਉਣਾ ਆ, ਤਾਂ ਜੋ ਇਹਨਾਂ ਉੱਪਰੋਂ ਜੀ ਥੋੜ੍ਹਾ ਹੋਰ ਢੱਕਿਆ ਜਾਵੇ ਦੁਮਾਲਾ ਸਾਹਿਬ। ਇਹਦੇ ਨਾਲ ਤੁਹਾਡੀ ਗ੍ਰਿਪ ਹੋਰ ਜ਼ਿਆਦਾ ਮਜ਼ਬੂਤ ਹੋ ਜਾਵੇਗੀ ਤੇ ਦੇਖਣ ਨੂੰ ਉੱਪਰੋਂ ਜੀ ਹੋਰ ਸੋਹਣਾ ਲੱਗੇਗਾ। ਇਹ ਦੁਮਾਲਾ ਸਾਹਿਬ ਦੇਖਣ ਨੂੰ ਨਾ ਤੁਹਾਨੂੰ ਜੰਗੀ ਦੁਮਾਲਾ ਸਾਹਿਬ ਵਰਗਾ ਲੱਗੇਗਾ, ਜਿਹੜਾ ਮੈਂ ਤੁਹਾਨੂੰ ਚੌਰਸ ਬੁੰਗਾ ਸਾਹਿਬ ਸਜਾ ਕੇ ਦਿਖਾਇਆ ਸੀ ਨਾ ਉੱਪਰੋਂ ਜੀ, ਡਬਲ ਬੁੰਗਾ ਸਾਹਿਬ, ਜਿਹਦੇ ਵਿੱਚ ਮੈਂ ਉੱਪਰੋਂ ਜੀ ਤੁਹਾਨੂੰ ਧਾਗਾ ਵੀ ਬੰਨ੍ਹ ਕੇ ਦਿਖਾਇਆ ਸੀਗਾ ਇੱਕ। ਇਹ ਸਾਰੇ ਦੁਮਾਲਾ ਸਾਹਿਬ ਜਿਹੜੇ ਨਾ ਤੁਹਾਨੂੰ ਮੈਂ ਅਲੱਗ-ਅਲੱਗ ਸਜਾ ਕੇ ਦਿਖਾਏ ਆ। ਮੈਂ ਕਦੀ ਵੀ ਤੁਹਾਨੂੰ ਇਹ ਫੀਲ ਨਹੀਂ ਹੋਣ ਦਿੱਤਾ ਮੈਂ ਤੁਹਾਨੂੰ ਚੀਜ਼ਾਂ ਸੇਮ ਸਜਾ ਕੇ ਦਿਖਾ ਰਿਹਾ। ਮੈਂ ਤੁਹਾਨੂੰ ਬੁੰਗਾ ਸਾਹਿਬ ਵੀ ਕੋਸ਼ਿਸ਼ ਕੀਤੀ ਹਮੇਸ਼ਾ ਅਲੱਗ ਸਜਾ ਕੇ ਦਿਖਾਵਾਂ, ਦੁਮਾਲਾ ਸਾਹਿਬ ਵੀ ਕੋਸ਼ਿਸ਼ ਕੀਤੀ ਅਲੱਗ ਸਜਾ ਕੇ ਦਿਖਾਵਾਂ, ਤਾਂ ਜੋ ਤੁਹਾਨੂੰ ਇਹ ਨਾ ਲੱਗੇ ਮੈਂ ਸੇਮ ਸੇਮ ਵੀਡੀਓ ਅਪਲੋਡ ਕਰੀ ਜਾਂਦਾ। ਤੇ ਹੁਣ ਅਖੀਰਲੇ ਲੜ ਨੂੰ ਵੀ ਟਾਈਟ ਕਰਨ ਤੋਂ ਬਾਅਦ ਚੋਂ ਇਸ ਜਗ੍ਹਾ ਦੇ ਵਿੱਚ ਨਾ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਆ, ਜਿਹੜਾ ਕਿ ਕੱਪੜਾ ਆਪਣੀ ਜਗ੍ਹਾ ਤੇ ਟਿਕਿਆ ਰਵੇ। ਉਸ ਲੜ ਦੇ ਅੰਦਰ ਕਰਿਓ ਜਿਹੜਾ ਕਿ ਦੇਖਣ ਦੇ ਵਿੱਚ ਜ਼ਿਆਦਾ ਪਤਾ ਨਾ ਲੱਗੇ। ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਮੈਂ ਹਰ ਇੱਕ ਪ੍ਰਕਾਰ ਦੇ ਦੁਮਾਲਾ ਸਾਹਿਬ ਦੀ ਵੀਡੀਓ ਅਪਲੋਡ ਕੀਤੀ ਹੋਈ ਆ। ਲੜਾਂ ਵਾਲੇ ਦੁਮਾਲਾ ਸਾਹਿਬ ਦੀ ਵੀ ਵੀਡੀਓ ਅਪਲੋਡ ਕੀਤੀ ਹੋਈ ਆ, ਉਹਦੀ ਪੂਣੀ ਕਿੱਦਾਂ ਕਰਨੀ ਆ ਉਹ ਥੋੜ੍ਹੀ ਜਿਹੀ ਡਿਫਰੈਂਟ ਸੀਗੀ, ਉਹ ਵੀ ਤੁਹਾਨੂੰ ਮੈਂ ਕਰਕੇ ਦਿਖਾਈ ਆ। ਇਸ ਕੱਪੜੇ ਨਾਲ F74 ਕੱਪੜੇ ਨਾਲ ਕਿਹੜੀ ਗੁਰਮੁਖੀ ਦਸਤਾਰ ਮੈਂ ਸਜਾਈ ਸੀਗੀ ਇੱਕ ਦੇ ਦੋ ਦੋ ਲੜਾਂ ਵਾਲੀ, ਉਹ ਸਾਰੀਆਂ ਵੀਡੀਓ ਦੇ ਲਿੰਕ ਨਾ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਣੇ ਨੇ ਮੇਰੇ ਵੀਰੋ, ਤੁਸੀਂ ਨੀਚੇ ਜਾ ਕੇ ਦੇਖ ਲਿਓ। ਜਾਂ ਤੁਸੀਂ ਜਦੋਂ ਅਖੀਰ ਤੇ ਵੀਡੀਓ ਆਉਣਗੇ ਨਾ, ਚਾਰ ਵੀਡੀਓ ਆਉਣਗੀਆਂ, ਉਹਨਾਂ ਦੇ ਉੱਪਰ ਵੀ ਤੁਹਾਨੂੰ ਵੀਡੀਓ ਮਿਲ ਜਾਣਗੀਆਂ ਤੇ ਆਈ ਬਟਨ ਤੇ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ। ਤੇ ਹੁਣ ਅਸੀਂ ਸਿਲਾਈ ਨਾਲ ਦੇਖਾਂਗੇ, ਜਿਹੜੀਆਂ ਤੁਹਾਨੂੰ ਕਿਤੇ ਵੀ ਨਿੱਕੀਆਂ ਮੋਟੀਆਂ ਕਮੀਆਂ ਪੇਸ਼ੀਆਂ ਲੱਗਣਗੀਆਂ ਨਾ ਲੜਾਂ ਦੇ ਵਿੱਚ ਜਾਂ ਉੱਪਰਲੇ ਹਿੱਸੇ ਤੋਂ, ਉਹਨਾਂ ਨੂੰ ਤੁਸੀਂ ਦੂਰ ਕਰ ਲਿਓ। ਪੇਚ ਤੁਹਾਡੇ ਸਾਰੇ ਟਾਈਟ ਜੇ ਹੋਣੇ ਚਾਹੀਦੇ ਨੇ। ਦੋਨਾਂ ਹਿੱਸਿਆਂ ਤੋਂ ਖਿੱਚ ਖਿੱਚ ਕੇ ਲੜ ਅਸੀਂ ਬਰਾਬਰ ਕਰ ਲਾਂਗੇ। ਇਸ ਜਗ੍ਹਾ ਤੋਂ ਦੇਖ ਲਾਂਗੇ ਦੋਨਾਂ ਸਾਈਡਾਂ ਤੋਂ ਕੱਪੜਾ ਬਰਾਬਰ ਹੈ, ਦੱਬ ਕੇ ਗੋਲਾਈ ਦੇ ਵਿੱਚ ਸ਼ੇਪ ਕਰ ਦੇਣੀ ਆ ਅਸੀਂ। ਤੇ ਹੁਣ ਦੇਖੋ ਅਸੀਂ ਤੁਹਾਨੂੰ ਹਰ ਇੱਕ ਹਿੱਸੇ ਤੋਂ ਦੁਮਾਲਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਤੇ ਪਹਿਲਾਂ ਤਾਂ ਫਰੰਟ ਤੋਂ ਦੇਖ ਸਕਦੇ ਹੋ, ਹੁਣ ਖੱਬੇ ਪਾਸਿਓਂ। ਕਿਹੜੀਆਂ ਕਿਹੜੀਆਂ ਬੀਬੀਆਂ ਸਾਡੇ ਦੁਮਾਲਾ ਸਾਹਿਬ ਦੀ ਵੀਡੀਓ ਦੇਖ ਕੇ ਦੁਮਾਲਾ ਸਾਹਿਬ ਸਿੱਖਦੀਆਂ ਨੇ, ਉਹ ਵੀ ਜ਼ਰੂਰ ਕਮੈਂਟ ਕਰਕੇ ਜਾਣ। ਸਾਨੂੰ ਇਹਦੇ ਨਾਲ ਪਤਾ ਲੱਗ ਜਾਂਦਾ ਹੈ ਕਿ ਬੀਬੀਆਂ ਤੱਕ ਇਹ ਵੀਡੀਓ ਪਹੁੰਚਦੀ ਆ ਵੀ ਹੈ ਕਿ ਨਹੀਂ। ਤੇ ਜੇਕਰ ਤੁਹਾਡੀਆਂ ਭੈਣਾਂ, ਮਾਤਾਵਾਂ ਤੇ ਬੀਬੀਆਂ ਦੁਮਾਲਾ ਸਾਹਿਬ ਸਜਾਉਂਦੀਆਂ ਨੇ, ਉਹਨਾਂ ਤੱਕ ਇਹ ਵੀਡੀਓ ਦਾ ਲਿੰਕ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਹੁਣ ਤੱਕ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਹੋਰ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਨੇ, ਜਾਂ ਤੁਸੀਂ ਆਈ ਬਟਨ ਤੇ ਵੀ ਜਾ ਕੇ ਦੇਖ ਸਕਦੇ ਹੋ। ਤੇ ਬਸੰਤ ਪੰਚਮੀ ਦੀਆਂ ਦੁਬਾਰਾ ਫਿਰ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।